ਤੇਲ ਮਿਲਿਆ ਮਾੜਾ ਚੰਗਾ?
ਨਹੀਂ, ਵਧੀਆ ਤੇਲ ਮਿਲ ਗਿਆ ਅੱਜ ਜੀ।
ਬੱਲੇ ਬੱਲੇ ਆ।
ਬੱਲੇ ਬੱਲੇ ਆ।
ਵੇਖੋ, ਇਹ ਦਰਿਆਵਾਂ ਦੇ ਰਹਿਣ ਵਾਲੇ, ਦਰਿਆ ਦੇ
ਜੋ ਗੁਰੂ ਘਰ ਦੇ ਨਾਨਕ ਚੋਂ ਆ ਜਾਂਦਾ ਸਭ ਵਾਧੂ ਵਾਧੂ ਹੋ ਜਾਂਦਾ।
ਵਾਹ ਜੀ
ਵਾਹ।
ਸੰਗਤ ਦਾ ਸਹਿਯੋਗ ਆ ਤੇ ਜਿੰਨੇ ਵੀਰ ਭਰਾ ਨਾਲ ਜੁੜਦੇ ਨੇ ਉਹਨਾਂ ਸਾਰਿਆਂ ਦਾ ਵੀ ਧੰਨਵਾਦ ਆ ਕਿ ਵਾਹਿਗੁਰੂ ਅੱਗੇ ਅੱਗੇ ਅਰਦਾਸ ਕਰਦਾ ਕਿ ਇੱਕ ਪਿੰਡ ਦਾ ਅਸੀਂ ਸੰਪੂਰਨਤਾ ਕਰਤੀ ਆ, ਹੁਣ ਅਗਲੇ ਪਿੰਡ ਜਾ ਕੇ ਅਸੀਂ ਉਹਨਾਂ ਦਾ ਵੀ ਜੋ ਵੀ ਬਾਂਹ ਫੜ ਸਕਦੇ ਹਾਂ ਫੜਾਂਗੇ ਹੁਣ।
ਵਜ਼ੀਰਾਂ ਨੂੰ ਕਿਸੇ ਚੀਜ਼ ਦੀ ਲੋੜ ਨਹੀਂ ਹੁੰਦੀ, ਪਰ ਇਹ ਫਰਜ਼ ਆ ਸਾਡੇ ਜਿਹੜੇ ਅਸੀਂ ਨਿਭਾਈਏ। ਤੇ ਗੁਰੂ ਘਰ ਦੇ ਵਜ਼ੀਰ ਵਾਸਤੇ ਜੋ ਤੁਸੀਂ ਐਲਾਨ ਕੀਤਾ ਵਾ, ਕੋਸ਼ਿਸ਼ ਕਰਾਂਗੇ ਕੇਵਲ ਆਪਾਂ ਜੀਰਾ ਹਲਕਾ ਹੀ ਨਹੀਂ, 2-4 ਦਿਨ ਬਾਅਦ ਨੈਕਸਟ ਤੁਸੀਂ ਜਿਹੜਾ ਵੀ ਇਲਾਕਾ ਕਰੋਗੇ, ਤੁਸੀਂ ਰਮਦਾਸ ਦਾ ਨਾਂ ਲੈ ਦਿਓ, ਤੁਸੀਂ ਨਾਲੇ ਦਾ ਕਹਿ ਦਿਓ, ਜਿੱਥੇ ਜਿੱਥੇ ਵੀ ਕਹੋਗੇ ਸੇਵਾਵਾਂ ਪ੍ਰਦਾਨ ਕਰਾਂਗੇ ਅਸੀਂ।
ਵਾਹ ਜੀ ਵਾਹ। ਨੂੰ ਇਹ ਮਾਣ ਹੈ, ਫਖਰ ਹੈ ਵੀ ਮੈਂ ਅਕਾਲ ਚੈਨਲ ਤੇ ਆਪਣੀਆਂ ਸੇਵਾਵਾਂ ਦੇ ਰਿਹਾ, ਕਿਉਂਕਿ ਜੋ ਵੀ ਦਾਸ ਨੇ ਕਿਹਾ ਕਦੀ ਵੀ ਉਹਨਾਂ ਨੇ ਉਹ ਨਾ ਨਹੀਂ ਕੀਤੀ। ਉਹਨਾਂ ਨੇ ਬੋਲਾਂ ਦੇ ਫੁੱਲ ਚੜਾਏ ਆ। ਪਿਛਲੀ ਵਾਰ ਮਕਾਨ ਢਹਿ ਗਏ ਸੀ ਤੇ ਤਾਂ, ਔਰ ਜੇ ਗ੍ਰੰਥੀ ਸਿੰਘਾਂ ਦੇ ਇਲਾਜ ਦੀ ਵੀ ਗੱਲ ਲੰਮੇ ਸਮੇਂ ਤੋਂ ਚੱਲਦੀ ਵੀ ਗ੍ਰੰਥੀ ਸਿੰਘ ਇਲਾਜ ਖਣੋ ਜੇ ਕੋਈ ਬੈਠਾ ਉਹਦੇ ਇਲਾਜ ਦੀ ਸੇਵਾ ਜੋ ਵੀ ਅਕਾਲ ਏਡ ਲੰਮੇ ਸਮੇਂ ਤੋਂ ਉਹ ਪ੍ਰਦਾਨ ਕਰ ਰਿਹਾ।
ਹੁਣੇ ਵੀਰ ਅਮਿਤੋਜ ਮਾਨ ਦੀ ਟੀਮ ਆਈ ਸੀ ਨਾ, ਅਸੀਂ ਇੱਕ ਪਿੰਡ ਗੋਦ ਲਿਆ, ਉਹ ਕਹਿੰਦੇ ਅਸੀਂ ਵੀ ਸੇਵਾ ਕਰਨੀ ਆ। ਉਹਨਾਂ ਨੇ ਕਿਹਾ ਲੈ ਲਓ ਕਾਫਲੇ 'ਚ, ਗੱਲ ਵੱਖਰੀ ਜੀ ਲੈ ਲਓ। ਆਪਾਂ ਦੋਵਾਂ ਨੇ ਉਸ ਪਿੰਡ ਦੀ ਸੇਵਾ ਨਿਭਾਤੀ ਆ। ਮਾਹਲ ਸਾਹਿਬ, ਕੁਲਵਿੰਦਰ ਸਿੰਘ ਮਾਹਲ ਆ ਵੀਰ, ਇਹ ਆਪਣੀਆਂ ਸੇਵਾਵਾਂ ਦੇ ਰਹੇ ਆ।
ਕਿਉਂਕਿ ਜ਼ਮੀਂਦਾਰਾਂ ਨੂੰ ਕੁਝ ਨਾ ਕੁਝ ਮਿਲ ਗਿਆ। ਗ੍ਰੰਥੀ ਸਿੰਘ ਜਿਹੜਾ ਹਾੜੀ ਸੋਣੀ ਤੇ ਡਿਪੈਂਡ ਸੀ, ਅੱਜ ਉਹਦੀ ਵੀ ਆਪਾਂ ਅਪੀਲ ਪਾਤੀ ਔਰ ਸੰਗਤ ਨੇ ਕੀ ਅਕਾਲ ਏਡ ਨੇ ਆਪਣੀ ਅਪੀਲ ਨੂੰ ਪ੍ਰਮਾਣ ਕਰ ਲਿਆ। ਕਹਿੰਦੇ ਗੱਲ ਹੀ ਕੋਈ ਨਹੀਂ, ਭਾਵੇਂ ਅਜੇ ਦੇ ਤੂੰ ਜੀਰੇ ਹਲਕੇ ਦੀ ਗੱਲ ਕੀਤੀ, ਜੇ ਆਉਣ ਵਾਲੇ ਸਮੇਂ 'ਚ ਅਜਨਾਲੇ ਦੀ ਵੀ ਗੱਲ ਕਰ ਦੇਗਾ। ਹਾਂ ਵੀਰੋ, ਖੁਸ਼ ਬਾਪੂ ਮਿਲ ਗਿਆ ਤੇਲ?
ਆ ਮਿਲ ਜੂਗਾ ਜੀ ਤੁਹਾਡੇ ਸਿਰ ਤੇ ਮਹਾਰਾਜ।
ਗੁਰੂ ਦੇ, ਗੁਰੂ ਦੇ, ਸਾਡਾ ਕੁਝ ਨਹੀਂਗਾ।
ਗੁਰੂ ਅੱਜ ਤੁਹਾਡੇ ਜੀ ਵਸਿਆ ਤੇ ਮੈਨੂੰ ਤੇਲ
ਗੁਰੂ ਇਹਨਾਂ 'ਚ ਵਸਿਆ, ਸਾਰਿਆਂ 'ਚ ਵਸਿਆ। ਇਹ ਵੇਖੋ ਜੀ, ਇਹ ਸੰਗਤ ਦੇ ਦਸਵੰਧ ਦਾ ਪੈਸਾ।
ਗ੍ਰੰਥੀ ਸਿੰਘ ਦੀ ਬਾਬਾ ਬੁੱਢਾ ਸਿੰਘ ਜੀ ਦੀ ਪਦਵੀ ਹੈ, ਕੋਈ ਛੋਟੀ ਮੋਟੀ ਪਦਵੀ ਨਹੀਂ ਆ। ਸੋ ਇਹ ਜਿਹੜੀਆਂ ਇਦਾਂ ਦੀਆਂ ਲੋੜਾਂ ਹਨ, ਇਹਨਾਂ ਨੂੰ ਪਹਿਲ ਦੇ ਆਧਾਰ ਤੇ ਰੱਖਣਾ ਚਾਹੀਦਾ ਹੈ। ਉਹ ਕਿਉਂ ਰੱਖਣਾ ਚਾਹੀਦਾ ਹੈ ਕਿ ਗ੍ਰੰਥੀ ਸਿੰਘ, ਇੱਕ ਪਿਛਲੇ ਦਿਨੀ ਵੀ ਵੀਡੀਓ ਇੱਕ ਵੀਰ ਨੇ ਪਾਈ ਵੀ ਉਹਨੂੰ ਤੇ ਆਪਾਂ ਆਪਣੇ ਇੱਕ ਹਿਸਾਬ ਨਾਲ ਮਾਂ ਬਣਾ ਲਿਆ ਏ, ਤੇ ਉਹ ਮਾਂ ਨੂੰ ਰੋਲਣ ਵਾਲਾ ਕੰਮ ਕਰ ਦਿੰਦੇ ਨੇ।
ਦਰਸ਼ਕੋ, ਤੇਲ ਦੀਆਂ ਸੇਵਾਵਾਂ ਚੱਲ ਰਹੀਆਂ ਔਰ ਅੱਜ ਆਪਾਂ ਵੇਖਦੇ ਹਾਂ ਬਸਤੀ ਗਰੀਬ ਸਿੰਘ ਦੀ ਜਿਹੜੀ ਕਿਸ਼ਤ ਰਹਿ ਗਈ ਸੀ ਤੇਲ ਦੀ, ਉਹ ਆਪਾਂ ਅੱਜ ਉਹ ਵੀਰਾਂ ਨੂੰ ਤੇਲ ਦੇ ਕੇ ਤੇ ਆਪਾਂ ਸਰਖਰੂ ਹੋਣ ਦਾ ਯਤਨ ਕਰ ਰਹੇ ਹਾਂ। ਸੋ ਕੀ ਇਹ ਮਹਾਂਪੁਰਖਾਂ ਦਾ ਨਾਂ, ਇਹ ਸਾਡੇ ਗੁਰੂ ਘਰ ਦੇ ਗ੍ਰੰਥੀ ਸਿੰਘ, ਹਾਂਜੀ?
ਗੁਰਭੇਜ ਸਿੰਘ ਜੀ।
ਸਰਦਾਰ ਗੁਰਭੇਜ ਸਿੰਘ ਜੀ। ਬਾਬਾ ਜੀ, ਇਹ ਵੇਖੋ, ਇਹ ਗੁਰੂ ਘਰ ਦੀਆਂ ਸੇਵਾਵਾਂ ਵੀ ਨਿਭਾਉਂਦੇ ਨੇ ਔਰ ਕਿਰਤੀ ਸਿੰਘ ਨੇ। ਆਪਣੀ ਜ਼ਮੀਨ ਵੀ, ਅੱਜ ਨੁਕਸਾਨ ਦੀ ਗੱਲ ਕਰੀਏ ਤੇ ਇਹਨਾਂ ਦਾ ਨੁਕਸਾਨ ਵੀ ਬਹੁਤ ਜ਼ਿਆਦਾ ਹੋਇਆ। ਸੋ ਆਪਾਂ ਗੁਰੂ ਘਰ ਦੇ ਵਜ਼ੀਰਾਂ ਦਾ ਹੋਰ ਵੀ ਸਤਿਕਾਰ ਕਰਨਾ, ਕੇਵਲ ਤੇਲ ਨਾਲ ਨਹੀਂ। ਕਿ ਗੁਰਦੁਆਰੇ ਗ੍ਰੰਥੀ ਸੇਵਾ ਕਰਦੇ ਹੋ?
ਹਾਂਜੀ, ਬਸਤੀ ਗਰੀਬ ਸਿੰਘ ਵਾਲੇ ਜੀ।
ਬਸਤੀ ਗਰੀਬ ਸਿੰਘ।
ਹਾਂਜੀ, ਉੱਥੇ ਬਾਬਾ ਬੁੱਢਾ ਸਾਹਿਬ ਜੀ ਦਾ ਤੇ ਸ਼ਹੀਦਾਂ ਸਿੰਘਾਂ ਦਾ ਗੁਰਦੁਆਰਾ ਸਾਹਿਬ ਬਣਿਆ ਜੀ।
ਅੱਛਾ।
ਹਾਂਜੀ, ਉੱਥੇ।
ਤੇ ਫਿਰ ਪਿੰਡ ਦੀ ਹਾੜੀ ਸੋਣੀ ਕਿ ਤਨਖਾਹ ਬੰਨੀ ਹੈ?
ਜੀ, ਤਨਖਾਹ ਬੰਨੀ ਹੈ ਜੀ।
ਤਨਖਾਹ ਬੰਨੀ ਹੈ?
ਹਾਂਜੀ।
ਸੋ ਜਿਹੜੇ ਵੀ ਜੀਰੇ ਹਲਕੇ ਦੇ, ਅੱਜ ਮੈਂ ਹਾਲਾਂਕਿ ਪੁੱਛਿਆ ਨਹੀਂ ਆਪਣੇ ਅਕਾਲ ਚੈਨਲ ਤੋਂ, ਪਰ ਮੈਂ ਇੱਕ ਨਵੀਂ ਚੀਜ਼ ਦਾ ਐਲਾਨ ਕਰਨ ਲੱਗਾ ਵੀ ਜਿਹੜੇ ਵੀ ਜੀਰੇ ਹਲਕੇ ਦੇ ਪਿੰਡ ਨੇ, ਜਿਹੜੇ ਵੀ ਗੁਰੂ ਘਰ ਦੇ ਵਿੱਚ ਜਿਹੜੇ ਗ੍ਰੰਥੀ ਸਿੰਘ ਨੇ, ਜਿਹੜੇ ਹਾੜੀ ਸੋਣੀ ਲੈਂਦੇ, ਤਨਖਾਹ ਨਹੀਂ ਲੈਂਦੇ, ਹਾੜੀ ਸੋਣੀ ਲੈਂਦੇ ਨੇ, ਉਹਨਾਂ ਨੂੰ ਅਸੀਂ ਅਕਾਲ ਚੈਨਲ ਵੱਲੋਂ, ਭਾਵੇਂ 20 ਪਿੰਡ ਹੋਣ ਦੇ ਭਾਵੇਂ 40 ਪਿੰਡ ਹੋਣ, ਅਕਾਲ ਚੈਨਲ ਦੇ ਸਹਿਯੋਗੀਆਂ ਵੱਲੋਂ, ਵੀਰ ਨਸੀਬ ਸਿੰਘ ਦੇ ਸਹਿਯੋਗ ਸਦਕਾ ਵੀ ਅਸੀਂ ਗ੍ਰੰਥੀ ਸਿੰਘਾਂ ਨੂੰ, ਭਾਵੇਂ ਉਹ 20 ਹੋਣ ਭਾਵੇਂ 40 ਹੋਣ, ਹੁਣ ਗ੍ਰੰਥੀ ਸਿੰਘ ਪਾਠੀ ਸਿੰਘ ਨਾ ਹੋਣ, ਪਾਠੀ ਸਿੰਘ ਪਾਠ ਕਰਕੇ ਆਪਣਾ ਗੁਜ਼ਾਰਾ ਕਰਦੇ ਨੇ, ਪਰ ਗ੍ਰੰਥੀ ਸਿੰਘ ਸਵੇਰੇ ਪ੍ਰਕਾਸ਼ ਕਰਦਾ, ਸ਼ਾਮ ਨੂੰ ਸੁੱਖ ਆਸਣ ਕਰਦਾ, ਗੁਰਦੁਆਰੇ ਦੀ ਸੇਵਾ ਨਿਭਾਉਂਦਾ। ਔਰ ਜਿਹੜੇ ਪਿੰਡਾਂ 'ਚ ਤਨਖਾਹ ਨਹੀਂ ਬੱਝੀ, ਹਾੜੀ ਤੇ ਸੌਣੀ ਏ। ਜੇ ਆਹ ਵੀਰ ਜੀ ਦੀ ਅੱਜ ਤਨਖਾਹ ਨਾ ਬੱਝੀ ਹੁੰਦੀ ਤੇ ਅਸੀਂ ਅੱਜ ਹੁਣੇ ਹੀ ਤਲੀ ਤੇ ਪੈਸੇ ਧਰ ਦੇਣੇ ਸੀ। ਔਰ ਜਿਹੜੇ ਹਾੜੀ ਸੋਣੀ ਲੈਂਦੇ ਨੇ, ਕਿਉਂਕਿ ਇਸ ਵਾਰ ਫਸਲ ਰੁੜ੍ਹ ਗਈ ਏ, ਉਹਨਾਂ ਨੂੰ ਫਸਲ ਮਿਲਣੀ ਨਹੀਂ, ਕਿਉਂਕਿ ਆਪਾਂ ਦਾਣੇ ਦਿੰਦੇ ਆ। ਉਹ ਵੀਰ ਜਿੰਨੇ ਵੀ ਭਾਵੇਂ 50 ਹੋ ਜਾਣ, ਉਹਨਾਂ ਨੂੰ ਇਹ 5100 ਰੁਪਈਆ ਅਕਾਲ ਏਡ ਦੇ ਸਹਿਯੋਗ ਨਾਲ, ਰੰਧਾਵਾ ਸਾਹਿਬ ਮੈਂ ਕਹਿ ਦਿੱਤਾ, ਅਕਾਲ ਏਡ ਦੇ ਸਹਿਯੋਗ ਸਦਕਾ ਭਾਵੇਂ 50 ਮਤਲਬ ਗ੍ਰੰਥੀ ਸਿੰਘ ਹੋ ਗਏ ਤੇ 5100 ਰੁਪਈਆ ਦੇਣਾ ਜੇ। ਹੁਣ ਜੈਕਾਰਾ ਛੱਡੀਏ।
ਬੋਲੇ ਸੋ ਨਿਹਾਲ। ਮੱਕੂ ਸਾਹਿਬ, ਤੁਸੀਂ ਥੋੜ੍ਹੀ ਦੇਰ ਪਹਿਲਾਂ ਵੀਰ ਜੀ ਨੂੰ ਮਿਲਾਇਆ ਸੀ, ਤੁਸੀਂ ਜ਼ਿਕਰ ਕੀਤਾ ਸੀ ਵੀਰ ਬਾਰੇ। ਜੋ ਤੁਸੀਂ ਕਹਿ ਦਿੰਦੇ ਹੋ ਨਾ, ਆਪਾਂ ਇੱਕ ਟੀਮ ਦਾ ਹਿੱਸਾ ਵਾਂ ਸਾਰੇ ਹੀ। ਅਕਾਲ ਏਡ ਦਾ, ਅਕਾਲ ਚੈਨਲ ਦੀ ਟੀਮ ਦਾ ਹਿੱਸਾ ਵਾਂ। ਜੋ ਤੁਹਾਡਾ ਸੁਨੇਹਾ ਹੁੰਦਾ ਵਾ, ਉਹ ਚੈਨਲ ਫੁੱਲ ਚੜ੍ਹਾਉਂਦਾ। ਜੋ ਅਸੀਂ ਕਹਿ ਦਿੰਦੇ ਆ, ਫੁੱਲ ਚੜ੍ਹਾਉਂਦੇ ਆ। ਜੋ ਤੁਸੀਂ ਅੱਜ ਸੇਵਾ ਖਾਸ ਕਰਕੇ ਤੁਸੀਂ ਕਿਹਾ ਵਾ, ਇਹ ਅਕਾਲ ਚੈਨਲ ਤੇ ਅਕਾਲ ਏਡ ਪ੍ਰਵਾਨ ਕਰਦਾ ਹੈ ਨਾ। ਤੇ ਕੋਸ਼ਿਸ਼ ਇਹ ਹੋਊਗੀ ਕਿ ਆਪਾਂ ਉਹਨਾਂ ਪਰਿਵਾਰਾਂ ਤੱਕ ਆਪ ਵਿਚਰਾਂਗੇ। ਤੇ ਮੈਂ ਪਹਿਲਾਂ ਵੀ ਇਹ ਗੱਲ ਕਹੀ ਸੀ, ਗ੍ਰੰਥੀ ਸਿੰਘ ਜਿਹੜੇ ਵੀਰ ਸੇਵਾਵਾਂ ਨਿਭਾਉਂਦੇ ਆ, ਉਹ ਸਾਡੇ ਨਾਲ ਸੰਪਰਕ ਕਰ ਸਕਦੇ ਆ। ਤੁਸੀਂ ਨੰਬਰ ਵੀ ਦੱਸ ਸਕਦੇ ਹੋ, 7410131313, 7410131313। ਇਹ ਅਕਾਲ ਚੈਨਲ ਦਾ, ਅਕਾਲ ਏਡ ਦਾ ਇੰਡੀਆ ਦਾ ਨੰਬਰ ਆ। ਜੇ ਤੁਸੀਂ ਯੂਕੇ ਤੇ ਨੰਬਰ ਲਾਉਣਾ ਹੋਵੇ ਤਾਂ 01215511001, ਤੇ ਜੇ ਤੁਸੀਂ ਇੰਡੀਆ ਸਾਨੂੰ ਕਾਲ ਕਰਨੀ ਹੋਵੇ 7410131313। ਤੇ ਬਾਕੀ ਜਿਹੜੀ ਵੀ ਹਰਪਾਲ ਜੀ ਨੇ ਗੱਲ ਕਹੀ ਆ, ਉਹ ਸੇਵਾਵਾਂ ਜਿਸ ਤਰ੍ਹਾਂ ਦੀਆਂ ਭਾਈ ਸਾਹਿਬ ਨੇ ਕਹੀਆਂ, ਉਹ ਸੇਵਾਵਾਂ ਤੁਸੀਂ ਨਿਭਾਉਂਦੇ ਹੋ ਤੇ ਸਾਡੇ ਨਾਲ ਸੰਪਰਕ ਕਰਿਓ, ਅਸੀਂ ਤੁਹਾਡੇ ਘਰ 'ਚ ਪਹੁੰਚਾਂਗੇ। ਗੁਰਦੁਆਰਾ ਸਾਹਿਬ ਦੇ ਤੁਸੀਂ ਵਜ਼ੀਰ ਹੋ। ਵਜ਼ੀਰ ਕਦੀ ਵੀ, ਵਜ਼ੀਰਾਂ ਨੂੰ ਕਿਸੇ ਚੀਜ਼ ਦੀ ਲੋੜ ਨਹੀਂ ਹੁੰਦੀ, ਪਰ ਇਹ ਫਰਜ਼ ਆ ਸਾਡੇ ਜਿਹੜੇ ਅਸੀਂ ਨਿਭਾਈਏ। ਤੇ ਗੁਰੂ ਘਰ ਦੇ ਵਜ਼ੀਰ ਵਾਸਤੇ ਜੋ ਤੁਸੀਂ ਐਲਾਨ ਕੀਤਾ ਵਾ, ਕੋਸ਼ਿਸ਼ ਕਰਾਂਗੇ ਕੇਵਲ ਆਪਾਂ ਜੀਰਾ ਹਲਕਾ ਹੀ ਨਹੀਂ, 2-4 ਦਿਨ ਬਾਅਦ ਨੈਕਸਟ ਤੁਸੀਂ ਜਿਹੜਾ ਵੀ ਇਲਾਕਾ ਕਰੋਗੇ, ਤੁਸੀਂ ਰਮਦਾਸ ਦਾ ਨਾਂ ਲੈ ਦਿਓ, ਤੁਸੀਂ ਨਾਲੇ ਦਾ ਕਹਿ ਦਿਓ, ਜਿੱਥੇ ਜਿੱਥੇ ਵੀ ਕਹੋਗੇ ਸੇਵਾਵਾਂ ਪ੍ਰਦਾਨ ਕਰਾਂਗੇ ਅਸੀਂ।
ਵਾਹ ਜੀ ਵਾਹ, ਬੜੀ ਵੱਡੀ ਗੱਲ ਏ।
ਸੋਨਿਹਾ।
ਸਤਿ ਸ੍ਰੀ ਅਕਾਲ। ਮੈਨੂੰ ਇਹ ਮਾਣ ਹੈ, ਫਖਰ ਹੈ ਵੀ ਮੈਂ ਅਕਾਲ ਚੈਨਲ ਤੇ ਆਪਣੀਆਂ ਸੇਵਾਵਾਂ ਦੇ ਰਿਹਾ, ਕਿਉਂਕਿ ਜੋ ਵੀ ਦਾਸ ਨੇ ਕਿਹਾ ਕਦੀ ਵੀ ਉਹਨਾਂ ਨੇ ਉਹ ਨਾ ਨਹੀਂ ਕੀਤੀ। ਉਹਨਾਂ ਨੇ ਬੋਲਾਂ ਦੇ ਫੁੱਲ ਚੜਾਏ ਆ। ਪਿਛਲੀ ਵਾਰ ਮਕਾਨ ਢਹਿ ਗਏ ਸੀ ਤੇ ਤਾਂ, ਔਰ ਜੇ ਗ੍ਰੰਥੀ ਸਿੰਘਾਂ ਦੇ ਇਲਾਜ ਦੀ ਵੀ ਗੱਲ ਲੰਮੇ ਸਮੇਂ ਤੋਂ ਚੱਲਦੀ ਵੀ ਗ੍ਰੰਥੀ ਸਿੰਘ ਇਲਾਜ ਖਣੋ ਜੇ ਕੋਈ ਬੈਠਾ ਹੈ, ਉਹਦੇ ਇਲਾਜ ਦੀ ਸੇਵਾ ਜੋ ਵੀ ਇਹ ਅਕਾਲ ਏਡ ਲੰਮੇ ਸਮੇਂ ਤੋਂ ਉਹ ਪ੍ਰਦਾਨ ਕਰ ਰਿਹਾ। ਸੋ ਹੁਣ ਜੀਰੇ ਹਲਕੇ ਦੇ ਜਿੰਨੇ ਵੀ ਸਾਡੇ ਗ੍ਰੰਥੀ ਸਿੰਘ ਨੇ, ਜਿਹੜੇ ਹਾੜੀ ਸੋਣੀ ਤੇ ਡਿਪੈਂਡ ਨੇ, ਉਹ ਸਾਡੇ ਨਾਲ ਆ ਕੇ ਰਾਬਤਾ ਕਰਨ, ਅਸੀਂ ਉਹਨਾਂ ਨੂੰ ਵੀ ਸੇਵਾਵਾਂ ਦਿਆਂਗੇ। ਸੋ ਹਾਂਜੀ ਬਾਪੂ ਜੀ, ਕਿਵੇਂ, ਕਿੰਨੇ ਕਿੱਲੇ ਸੀ?
ਤਿੰਨ ਜੀ।
3 ਕਿੱਲੇ?
ਹਾਂਜੀ।
ਮਿਲ ਗਿਆ ਤੇਲ?
ਹਾਂਜੀ।
ਖੁਸ਼ ਹੋ?
ਪੂਰੇ।
ਸੋ ਇਹ ਵੀਰ ਸਾਡੇ, ਅਸੀਂ ਚਾਹੁੰਦੇ ਹਾਂ ਵੀ ਇਹ ਪੈਲੀਆਂ ਵਾਹੀਆਂ ਜਾਣ ਤੇ ਦੁਬਾਰਾ ਪੈਰਾਂ ਸਿਰ ਹੋਣ। ਹਾਂ ਬਾਪੂ, ਕਿਵੇਂ ਨੁਕਸਾਨ ਬੜਾ ਹੋਇਆ ਕੱਲ?
ਬਹੁਤ ਜੀ, ਬਹੁਤ। ਆਪਾਂ ਕੱਲ ਵੇਖੇ ਆ ਕਿੰਨਾ ਨੁਕਸਾਨ ਹੋਇਆ ਕਿ 16-17 ਕਿੱਲੇ ਗੰਨਾ ਸੀ, ਉਹ ਵੀ ਗਿਆ, ਇੰਜਣ ਵੀ, ਮੋਟਰਾਂ ਵੀ, ਹੱਲਾਂ ਟਰੈਕਟਰ ਸੁਹਾਗੇ ਸਾਰੇ ਹੀ, ਕੋਈ ਲੱਭਾ ਹੀ ਨਹੀਂ ਗਿਆ ਤਾਂ।
ਬੜਾ ਨੁਕਸਾਨ।
ਹਾਂ, ਬਹੁਤ ਜ਼ਿਆਦਾ ਨੁਕਸਾਨ ਆ।
ਪਰ ਤੇਲ ਮਿਲਿਆ ਮਾੜਾ ਚੰਗਾ?
ਨਹੀਂ, ਵਧੀਆ ਤੇਲ ਮਿਲ ਗਿਆ ਅੱਜ ਜੀ।
ਬੱਲੇ ਬੱਲੇ ਆ।
ਆ, ਬੱਲੇ ਬੱਲੇ ਆ।
ਵੇਖੋ, ਇਹ ਦਰਿਆਵਾਂ ਦੇ ਰਹਿਣ ਵਾਲੇ, ਦਰਿਆ ਦੇ
ਜੋ ਗੁਰੂ ਘਰ ਦੇ ਨਾਨਕ ਚੋਂ ਆ ਜਾਂਦਾ, ਸਭ ਵਾਧੂ ਵਾਧੂ ਹੋ ਜਾਂਦਾ।
ਵਾਹ ਜੀ ਵਾਹ। ਕਹਿੰਦੇ ਵੀ ਆ ਜਿਹੜਾ ਤੇਲ ਗੁਰੂ ਨਾਨਕ ਦੀ ਗੋਲਕ ਚੋਂ ਆ ਗਿਆ ਨਾ, ਇਹ ਤੋਟ ਨਹੀਂ ਆਉਣ ਦਿੰਦਾ। ਸਭ ਤੋਂ ਵੱਡੀ ਗੱਲ ਇਹ ਆ ਵੀ ਸਾਡੇ ਹੋਰ ਵੀ ਵੀਰ ਅਜਨਾਲੇ ਤੋਂ ਵੀ ਆਏ ਨੇ। ਹਾਂਜੀ।
ਇੱਕ ਮੈਂ ਹੋਰ ਗੱਲ ਕਰਾਂ ਵੀ ਜੇ ਮੇਰਾ ਬੱਚਾ ਵੀ ਕੁਪੋਸ਼ਣ ਦਾ ਥੋੜਾ ਸ਼ਿਕਾਰ ਆ, ਮੈਂ ਵੀ ਹੈਂਡੀਕੈਪਟ ਆ, ਤੇ ਮੇਰੀ ਮਦਦ ਕੀਤੀ ਜਾਵੇ। ਆ ਬੱਚੀ ਪੜ੍ਹਦੀ ਆ। ਨਹੀਂ, ਅੱਜ ਤਾਂ ਨਹੀਂ, ਆਪਾਂ ਵੀਡੀਓ 'ਚ ਪਾਉਣੀ ਆ।
ਪਰਿਵਾਰ ਆਏ ਸੀ ਅੱਜ, ਉਹਨਾਂ ਨੂੰ ਵੀ ਅਸੀਂ ਰਾਹੂਕੇ ਵਾਲਿਆਂ ਨੂੰ ਕਹਾਂਗੇ। ਸੋ ਇਹਨਾਂ ਦੀ ਵੀ ਆਪਾਂ ਮਦਦ ਕਰਨੀ ਜ਼ਰੂਰੀ ਹੈ। ਸੋ ਅਸੀਂ ਕੋਸ਼ਿਸ਼ ਕਰਾਂਗੇ ਇਹਨਾਂ ਦੀ ਵੀ ਮਦਦ ਕਰਨ ਦੀ। ਸੋ ਇਹਨਾਂ ਦੀ ਮਦਦ ਕਰਨ ਦੀ ਵੀ ਕੋਸ਼ਿਸ਼ ਕਰਾਂਗੇ। ਆਪ ਵੀ ਹੈਂਡੀਕੈਪਟ ਨੇ, ਬੱਚਾ ਵੀ ਜਿਹੜਾ ਹੈ ਉਹ ਅਪਾਹਜ ਏ, ਥੋੜਾ ਜਿਹਾ ਮੰਦਬੁੱਧੀ ਏ ਤੇ ਨੁਕਸਾਨ ਬਹੁਤ ਜ਼ਿਆਦਾ ਹੋਇਆ। ਹੋਰ ਵੀ ਕੋਈ ਵੀ ਸੰਸਥਾ ਹੋਈ ਜਾਂ ਤੁਸੀਂ ਜਿੰਨੀ ਵੀ ਆਪਾਂ ਲੋੜ ਹੋਈ, ਇਹਨਾਂ ਦੀ ਮਾਇਕ ਸਹਾਇਤਾ ਵੀ ਕਰਨੀ।
ਪਹਿਲਾਂ ਅੱਜ ਦਾ ਜ਼ਰੂਰ ਜ਼ਿਕਰ ਕਰ ਦਈਏ ਆਪਾਂ। ਅੱਜ ਬਸਤੀ ਗਰੀਬ ਸਿੰਘ ਦਾ ਅੱਜ ਆਪਾਂ ਸੇਵਾ ਕਰ ਰਹੇ ਸੀ। ਇੱਥੇ ਸਾਡੇ ਨਾਲ ਆ ਹਮ ਖਿਆਲੀ, ਜਦੋਂ ਹਮ ਖਿਆਲੀ ਹੋ ਜਾਣ ਨਾ ਤੇ ਇੱਕ ਤੋਂ ਇੱਕ 11 ਦੇ ਪਰਚੀ ਤੁਹਾਨੂੰ ਦੇ ਦਿੱਤੀ ਹੈ ਜੀ ਭਾਈ ਸਾਹਿਬ? ਨਹੀਂ, ਹੁਣੇ ਹੀ ਆ ਭਾਈ ਸਾਹਿਬ, ਇੱਕ ਮਿੰਟ ਤੁਸੀਂ ਕਰਿਓ।
ਬਿਲਕੁਲ ਜੀ, ਅਕਾਲ ਏਡ ਅੱਜ ਸੰਗਤਾਂ ਦੇ ਸਹਿਯੋਗ ਨਾਲ, ਹਾਲਾਂਕਿ ਸਹਿਯੋਗੀ ਵੀਰ ਨਸੀਬ ਸਿੰਘ ਖਾਲਸਾ ਸਰਬੱਤ ਸੇਵਾ, ਉਹਨਾਂ ਨੇ ਵੀ ਮਤਲਬ ਸਹਿਯੋਗ ਕੀਤਾ ਹੈ ਤੇ ਅਮਿਤੋਜ ਮਾਨ ਜੀ ਹਰਾਂ ਨੇ ਵੀ ਸਹਿਯੋਗ ਕੀਤਾ ਹੈ। ਅਕਾਲ ਏਡ ਜਿਹੜੀ ਏ ਆਪਣੇ ਸਹਿਯੋਗੀਆਂ ਦੇ ਸਹਿਯੋਗ ਸਦਕਾ ਅੱਜ ਇਹ ਆ ਵੀਰਾਂ ਨੂੰ, ਔਰ ਆ ਵੀਰ ਵੀ ਸਾਡੇ ਪਿੰਡ ਰੰਗੂਵਾਲ ਤੋਂ ਅੱਜ ਜਿੰਨੇ ਵੀਰ ਪਹੁੰਚੇ ਨੇ, ਇਹ ਲੰਮੇ ਸਮੇਂ ਤੋਂ ਇਸ ਹਲਕੇ ਦੇ ਵਿੱਚ ਸੇਵਾ ਕਰ ਰਹੇ ਨੇ।
ਔਰ ਅੱਜ ਵੀ ਇਹ ਤੇਲ ਲੈ ਕੇ ਇੱਥੇ ਪਹੁੰਚੇ ਨੇ। ਸੋ ਇਹਨਾਂ ਦਾ ਵੀ ਦਿਲ ਦੀਆਂ ਗਹਿਰਾਈਆਂ ਤੋਂ ਇਹਨਾਂ ਵੀਰਾਂ ਦਾ ਵੀ ਧੰਨਵਾਦ ਆ ਜੀ। ਹਾਂਜੀ, ਕਿੰਨੇ ਲੀਟਰ ਤੇਲ ਮਿਲ ਗਿਆ ਜੀ?
45 ਲੀਟਰ ਮਿਲ ਗਿਆ ਜੀ।
45 ਲੀਟਰ ਮਿਲ ਗਿਆ। ਇਹ ਵੀਰ ਦਾ ਤੁਹਾਨੂੰ ਪਹਿਲਾਂ ਵੀ ਦੱਸ ਚੁੱਕੇ ਆ ਵੀ ਪਾਣੀਆਂ ਦੇ ਵਿੱਚ ਬਹੁਤ ਬਰਬਾਦੀ ਹੋਈ, ਮਾਂ ਬਾਪ, ਭੈਣ ਭਾਈ। ਵੀਰੋ, ਮੈਂ ਤੁਹਾਨੂੰ ਦੱਸ ਦਿਆਂ ਵੀ 88 ਦੇ ਵਿੱਚ ਇਹ ਵੀਰ ਦੇ ਮਾਂ ਬਾਪ ਰੁੜ ਗਏ, ਭੈਣ ਭਾਈ ਰੁੜ ਗਏ, ਘਰ ਰੁੜ ਗਿਆ। 88 ਦੇ ਵਿੱਚ 20 ਕਿੱਲੇ ਦਾ ਮਾਲਕ ਸੀ, 10 ਮੱਝਾਂ ਸੀ, ਟਰੈਕਟਰ, ਟਰਾਲੀ, ਸੰਦ ਸਾਰਾ ਕੁਝ ਰੁੜ ਗਿਆ, ਇਹ ਵੀ ਰੁੜ ਗਿਆ। 10 ਕਿਲੋਮੀਟਰ ਦੂਰੋਂ ਪਿੰਡੋਂ, ਆਲੇ ਵਾਲੇ ਤੋਂ ਜੀ?
ਆਲੇ ਵਾਲੇ ਤੋਂ ਜੀ।
ਕਲਾਲੀ ਤੋਂ ਲੋਕਾਂ ਨੇ ਲਾਹਿਆ। 10 ਸਾਲ ਦੀ ਉਮਰ ਸੀ, 10-11 ਸਾਲ ਦੀ, ਤੇ 20-30 ਸਾਲ, ਉਹ 20 ਸਾਲ, ਲਗਭਗ 15-20 ਸਾਲ ਸ਼ਰੀਕੇ ਨੇ ਰੋਟੀ ਦੇ ਕੇ ਮੱਝਾਂ ਚਰਵਾਈਆਂ ਤੇ ਝਿੜਕਾਂ ਦਿੱਤੀਆਂ। ਇਹਦੇ ਨਾਲ ਹੁਣੇ ਆਪਾਂ ਸਟੋਰੀ ਕੀਤੀ ਹੈ, ਬੜੀ ਹੀ ਦਰਦਨਾਕ ਸਟੋਰੀ ਹੈ। ਅੱਜ ਵੀ ਗਰੀਬੀ ਰੇਖਾ ਨਾਲ ਜੂਝ ਰਿਹਾ, ਪੈਟਰੋਲ ਪੰਪ ਤੇ ਤੇਲ ਪਾਉਣ ਦੀ ਸੇਵਾ ਕਰਦਾ, ਕਿਰਤ ਕਰਦਾ, ਸਭ ਕੁਝ ਗਵਾ ਲਿਆ ਪਰ ਸਿੱਖੀ ਨਹੀਂ ਗਵਾਈ, ਸਭ ਤੋਂ ਵੱਡੀ ਗੱਲ ਹੈ। ਅੱਜ ਵੀ ਜੁਝਾਰੂ ਹਰ ਪੰਥਕ ਮੋਰਚੇ 'ਚ ਪਹੁੰਚਦਾ। ਸੋ ਹੋਰ ਵੀ ਜਿੰਨੇ ਵੀ ਮੈਂ ਵੇਖਦਾ ਵੀ ਸਮਾਜ ਸੇਵੀ ਨੇ, ਇਹ ਵੀਰ ਦੇ ਬੱਚੇ ਪੜ੍ਹ ਰਹੇ ਨੇ, ਜਿੰਨੀ ਵੀ ਕੋਈ ਸਹਿਯੋਗ ਕਰ ਸਕਦਾ ਹੋਵੇ, ਹੱਥ ਬੰਨ੍ਹ ਕੇ ਬੇਨਤੀ ਵੀ ਉਹਦਾ ਸਹਿਯੋਗ ਕੀਤਾ ਜਾਏ। ਹਾਂਜੀ ਵੀਰ ਜੀ, ਤੁਸੀਂ ਉਦਣ ਜ਼ਿੰਮੇਵਾਰੀ ਲਈ ਸੀ ਬਸਤੀ ਗਰੀਬ ਸਿੰਘ ਦੀ। ਹਾਂਜੀ, ਭੁਗਤਾਤੀ ਅੱਜ ਸਾਰੀ, ਹੋ ਗਏ ਸੁਰਖਰੂ ਕਿ ਨਹੀਂ?
ਦੇਖੋ, ਮੈਂ ਕੌਣ ਹੁੰਦਾ ਭੁਗਤਾਉਣ ਵਾਲਾ? ਮਹਾਰਾਜ ਦੀ ਕਿਰਪਾ ਆ, ਸੰਗਤ ਦਾ ਸਹਿਯੋਗ ਆ ਤੇ ਜਿੰਨੇ ਵੀਰ ਭਰਾ ਨਾਲ ਜੁੜਦੇ ਨੇ, ਉਹਨਾਂ ਸਾਰਿਆਂ ਦਾ ਵੀ ਧੰਨਵਾਦ ਆ। ਤੇ ਮੈਂ ਕਿਰਪਾ ਕਰਦਾ ਕਿ ਵਾਹਿਗੁਰੂ ਅੱਗੇ ਅੱਗੇ ਅਰਦਾਸ ਕਰਦਾ ਕਿ ਇੱਕ ਪਿੰਡ ਦਾ ਅਸੀਂ ਸੰਪੂਰਨਤਾ ਕਰਤੀ ਆ, ਹੁਣ ਅਗਲੇ ਪਿੰਡ ਜਾ ਕੇ ਅਸੀਂ ਉਹਨਾਂ ਦਾ ਵੀ ਜੋ ਵੀ ਬਾਂਹ ਫੜ ਸਕਦੇ ਹਾਂ, ਫੜਾਂਗੇ ਹੁਣ।
ਬਿਲਕੁਲ ਜੀ, ਹੁਣ ਤੱਕ ਜੇ ਗੱਲ ਕਰੀਏ ਵੀ ਸਾਡੇ ਪਿੰਡਾਂ ਦੇ ਵਿੱਚ ਹਜ਼ਾਰਾਂ ਲੀਟਰ ਤੇਲ ਵੰਡਿਆ ਗਿਆ ਸੰਗਤਾਂ ਦੇ ਸਹਿਯੋਗ ਨਾਲ। ਅਕਾਲ ਏਡ ਨੇ ਅੱਜ ਬਸਤੀ ਗਰੀਬ ਸਿੰਘ, ਅਮਿਤੋਜ ਮਾਨ ਜੀ ਦੇ ਸਹਿਯੋਗ ਸਦਕਾ ਅੱਜ ਪੂਰੇ ਪਿੰਡ ਦੇ ਵਿੱਚ ਮੈਨੂੰ ਲੱਗਦਾ ਵੀ ਲਗਭਗ 7500 ਲੀਟਰ ਤੇਲ ਵੰਡਿਆ ਗਿਆ। ਔਰ ਜੇ ਆਪਾਂ ਗੱਲ ਕਰੀਏ ਵੀ ਆਪਣੇ ਹੋਰ ਵੀ ਭਾਈ ਕਨ੍ਹਈਆ ਸੇਵਾ ਸੁਸਾਇਟੀ ਵੱਲੋਂ ਵੀ, ਉਹਨਾਂ ਵੱਲੋਂ ਵੀ ਹਜ਼ਾਰਾਂ ਲੀਟਰ ਔਰ ਹਜ਼ਾਰਾਂ ਲੀਟਰ ਅਕਾਲ ਏਡ ਦੇ ਸਹਿਯੋਗ ਨਾਲ। ਹਾਂਜੀ, ਕੀ ਕਹਿਣਾ ਚਾਹੁੰਦੇ ਜੀ ਮਹਾਰਾਜ?
ਬਿਲਕੁਲ, ਪਹਿਲਾਂ ਤਾਂ ਮੱਖੂ ਸਾਹਿਬ ਤੁਹਾਡਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਆ, ਇੰਨੀਆਂ ਵੱਡੇ ਪੱਧਰ ਸੇਵਾਵਾਂ ਕਰਨੀਆਂ, ਕਿਉਂਕਿ ਅਕਾਲ ਚੈਨਲ ਮੈਂ ਹਮੇਸ਼ਾ ਕਹਿੰਦਾ ਇੱਕ ਮਾਧਿਅਮ ਆ ਜਿੱਥੇ ਅਸੀਂ ਇਹਨਾਂ ਵੀਰਾਂ ਦੀ ਆਵਾਜ਼ ਬਣੇ ਹੋਏ ਆ, ਸੰਗਤ ਦੀ ਆਵਾਜ਼ ਬਣੇ ਆ। ਉੱਥੇ ਕੋਸ਼ਿਸ਼ ਹੁੰਦੀ ਹੈ ਕਿ ਤਿਲ ਫੁੱਲ ਆਪਣੇ ਕੋਲੋਂ ਵੀ ਪ੍ਰਵਾਨ ਕੀਤਾ ਜਾਵੇ। ਅਸੀਂ ਚਿਹਰੇ ਦਿਖਾਈ ਦਿੰਦੇ ਆ, ਸੰਗਤ ਸਹਿਯੋਗ ਕਰਦੀ ਆ, ਉਹ ਸੰਗਤ ਦਾ ਸਹਿਯੋਗ ਆ, ਤੁਸੀਂ ਵੇਖ ਸਕਦੇ ਹੋ ਇਹ ਜਿਹੜੀਆਂ ਸੇਵਾਵਾਂ ਚੱਲ ਰਹੀਆਂ। ਤੁਹਾਡਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਆ ਜਿਹੜੇ ਤੁਸੀਂ ਸਾਡੇ ਸਹਿਯੋਗੀ ਤੇ ਅਸੀਂ ਆਪਣੇ ਫਰਜ਼ ਨਿਭਾ ਰਹੇ ਹਾਂ ਜੀ। ਸੰਗਤ ਸਹਿਯੋਗ ਕਰਦੀ ਆ, ਅਸੀਂ ਆਪਣੇ ਫਰਜ਼ ਨਿਭਾ ਰਹੇ ਹਾਂ। ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ। ਤੇ ਆਸ ਤਾਂ ਸਾਨੂੰ ਇਹੋ ਹੁੰਦੀ ਆ ਕਿ ਤੁਸੀਂ ਸਾਡੇ ਸਹਿਯੋਗੀ ਬਣੇ ਰਹੋਗੇ ਤੇ ਅਸੀਂ ਜਿਹੜੀਆਂ ਨਿਰੰਤਰ ਜਿਹੜੀਆਂ ਸੇਵਾਵਾਂ ਇਸੇ ਤਰ੍ਹਾਂ ਚੱਲਦੀਆਂ ਰਹਿਣਗੀਆਂ ਮੱਖੂ ਸਾਹਿਬ। ਤੇ ਤੁਹਾਡਾ ਵੀਰਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਜਿਹੜਾ ਦਿਨ ਰਾਤ ਇਹ ਕੀਤਾ ਹੋਇਆ। ਅਕਾਲ ਚੈਨਲ ਦਾ ਇਹ ਫਰਜ਼ ਸੀ, ਅਕਾਲ ਏਡ ਦਾ ਇਹ ਫਰਜ਼ ਸੀ, ਪਰ ਤੁਸੀਂ ਵੱਡੇ ਤੌਰ ਤੇ ਵੱਡੀਆਂ ਸੇਵਾਵਾਂ ਅੱਗੇ ਤੁਰਨਾ, ਇਹਨਾਂ ਨੇ ਪਾਣੀ ਦੇ ਵਿੱਚ ਵੀਰ ਗੁਰਮੀਤ ਸਿੰਘ ਆ, ਵੀਰ ਅਮਰਜੀਤ ਸਿੰਘ ਆ, ਸਾਰੇ ਆਪਣੀ ਟੀਮ ਜਿਹੜੀ ਆ, ਵੀ ਹਾਂ ਗੁਰਸ਼ੀਤ ਸਿੰਘ, ਵੱਡੇ ਪੱਧਰ ਸੇਵਾਵਾਂ ਕੀਤੀਆਂ ਇਹਨਾਂ ਵੀਰਾਂ ਨੇ। ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਧੰਨਵਾਦ ਤੇ ਉਹ ਸੰਗਤ ਦਾ ਧੰਨਵਾਦ ਜਿਹੜੀਆਂ ਵੱਡੇ ਤੌਰ ਤੇ ਸਾਨੂੰ ਸੇਵਾਵਾਂ ਦੇ ਰਹੀਆਂ, ਜਿਹਦੇ ਸਹਿਯੋਗ ਨਾਲ ਸੇਵਾ ਕਰ ਰਹੇ ਹਾਂ ਮੱਖਣ ਸਾਹਿਬ।
ਜੀ, ਸੋ ਧੰਨਵਾਦ ਹੈ ਸਾਰਿਆਂ ਵੀਰਾਂ ਦਾ। ਔਰ ਆਹ ਸੇਵਾ ਦੇ ਨਾਲ ਨਾਲ ਮੈਂ ਗ੍ਰੰਥੀ ਸਿੰਘਾਂ ਦੀ ਵੀ ਅਪੀਲ ਕੀਤੀ ਤੇ ਵੀਰਾਂ ਨੇ ਪ੍ਰਵਾਨ ਕੀਤੀ, ਅਕਾਲ ਚੈਨਲ ਦੀ ਟੀਮ ਨੇ, ਅਕਾਲ ਏਡ ਦੀ ਟੀਮ ਨੇ। ਸੋ ਗ੍ਰੰਥੀ ਸਿੰਘਾਂ ਦੀ ਬਾਂਹ ਫੜਨੀ ਵੀ ਬੜੀ ਜ਼ਰੂਰੀ ਹੈ। ਹਾਂਜੀ ਮਾਹਲ ਸਾਹਿਬ, ਕੀ ਕਹਿਣਾ ਚਾਹੁੰਦੇ ਅਖੀਰ ਦੇ ਵਿੱਚ? ਕਿਉਂਕਿ ਜ਼ਮੀਂਦਾਰਾਂ ਨੂੰ ਕੁਝ ਨਾ ਕੁਝ ਮਿਲ ਗਿਆ, ਗ੍ਰੰਥੀ ਸਿੰਘ ਜਿਹੜਾ ਹਾੜੀ ਸੋਣੀ ਤੇ ਡਿਪੈਂਡ ਸੀ, ਅੱਜ ਉਹਦੀ ਵੀ ਆਪਾਂ ਅਪੀਲ ਪਾਤੀ ਔਰ ਸੰਗਤ ਨੇ ਕੀ ਅਕਾਲ ਏਡ ਨੇ ਆਪਣੀ ਅਪੀਲ ਨੂੰ ਪ੍ਰਵਾਨ ਕਰ ਲਿਆ। ਕਹਿੰਦੇ ਗੱਲ ਹੀ ਕੋਈ ਨਹੀਂ, ਭਾਵੇਂ ਅਜੇ ਤੇ ਤੂੰ ਜੀਰੇ ਹਲਕੇ ਦੀ ਗੱਲ ਕੀਤੀ, ਜੇ ਆਉਣ ਵਾਲੇ ਸਮੇਂ 'ਚ ਅਜਨਾਲੇ ਦੀ ਵੀ ਗੱਲ ਕਰ ਦੇਂਗਾ ਤੇ ਜੈਕਾਰੇ ਛੱਡ ਦਿਆਂਗੇ।
ਬਿਲਕੁਲ ਜੀ, ਇਹ ਜਿਹੜੀ ਗੱਲ ਤੇ ਪੰਥਕ ਆ ਵੀ ਜਿਹੜਾ ਗੁਰੂ ਘਰ ਦਾ ਗ੍ਰੰਥੀ ਆ, ਜੇ ਅੱਜ ਆਪਾਂ ਗੁਰੂ ਗ੍ਰੰਥੀ ਨੂੰ ਤਗੜਾ ਕਰਾਂਗੇ ਮਾਇਆ ਪੱਖੋਂ, ਗ੍ਰੰਥੀ ਜਿਹੜੇ ਆ, ਆਪਣਾ ਕੋਈ ਵੀ ਬੱਚਾ ਗਾ ਗ੍ਰੰਥੀ ਬਣਾਉਣਾ ਕਿਉਂ ਨਹੀਂ ਚਾਹੁੰਦਾ? ਕੋਈ IPS ਬਣਾਉਣਾ ਚਾਹੁੰਦਾ, ਕੋਈ ਬਾਹਰ ਚੱਲ ਜਾਣਾ ਹੁੰਦਾ। ਗ੍ਰੰਥੀ ਆਪਾਂ ਦਿੰਦੇ ਹੀ ਕੱਖ ਨਹੀਂ, ਗੁਰੂ ਤੋਂ ਸਾਰਾ ਕੁਝ ਲਈ ਆਉਣ ਡਿਆ।
ਪਿੰਡ ਸਿਰਫ ਇੱਕ ਹੁੰਦਾ।
ਇੱਕ ਮੇਰੀ ਬੇਨਤੀ ਸੁਣਿਓ, ਗ੍ਰੰਥੀ ਕੋ ਗੁਰੂ ਤੋਂ ਸਾਰਾ ਕੁਝ ਮੰਗਦੇ ਆਪਾਂ, ਗੁਰੂ ਸਾਰਾ ਕੁਝ ਦਿੰਦਾ ਤੇ ਉਹਦੇ ਆਪਾਂ ਸੇਵਾਦਾਰ ਨੂੰ ਕੱਖ ਦਿੰਦੇ ਹੀ ਨਹੀਂ।
ਗੁਰੂ ਕੇ ਵਜ਼ੀਰ।
ਵਜ਼ੀਰ ਨੂੰ ਦਿੰਦੇ ਹੀ ਕੱਖ ਨਹੀਂ ਆ। ਹਾੜੀ ਸੌਣੀ ਤੇ ਆਪਾਂ ਡਿਪੈਂਡ ਕੀਤਾ, ਗ੍ਰੰਥੀ ਦੀ ਤਨਖਾਹ ਵਧਣੀ ਚਾਹੀਦੀ ਆ ਉਹਦਾ ਵਧੀਆ, ਫਿਰ ਜਿਹੜਾ ਸਿੱਖ ਧਰਮ ਦੇ ਵਿੱਚ ਲੋਕ ਹੋਰ ਪਰਿਵਰਤਨ ਕਰਨਗੇ। ਬਹੁਤ ਇਹ ਜ਼ਰੂਰਤਾਂ ਨੂੰ ਬਸ ਸਿੱਖ ਧਰਮ ਛੱਡ ਕੇ ਜਾ ਰਹੇ ਨੇ। ਇਹ ਬਹੁਤ ਵਧੀਆ ਅਕਾਲ ਚੈਨਲ ਦਾ ਉਪਰਾਲਾ ਵਾ, ਬਹੁਤ ਵਧੀਆ। ਇਹ ਹੋਰ ਵੀ ਸੰਸਥਾ ਨੂੰ ਬੇਨਤੀ ਹੈ ਮੇਰੀ ਕਿ ਇਹ ਜ਼ਰੂਰ ਕਰੋ। ਜੇ ਤੁਸੀਂ ਚਾਹੁੰਦੇ ਜੇ ਨਾ ਵੀ ਸਿੱਖੀ ਦੇ ਲੜ ਲਾਈਏ ਲੋਕਾਂ ਨੂੰ, ਪਹਿਲੋਂ ਗ੍ਰੰਥੀ ਸਿੰਘ ਦੀ, ਗੁਰੂ ਘਰ ਦੇ ਵਜ਼ੀਰ ਦੀ ਆਪਾਂ ਪੈਰਵਾਈ ਕਰੀਏ, ਫਿਰ ਉਹਨੇ ਆਪੇ ਹੀ ਹੋਰ ਜਿਹੜੇ ਸਿੱਖ ਮਤਲਬ ਬਣਾ ਦੇਣੇ ਨੇ, ਅੰਮ੍ਰਿਤ ਛਕਾ ਦੇਣੇ ਨੇ। ਪਹਿਲਾਂ ਆਪਾਂ ਗ੍ਰੰਥੀ ਦੀ ਕਰੀਏ।
ਹਲਕੇ ਦੇ ਜਿਤਨੇ ਵੀ ਗ੍ਰੰਥੀ ਸਿੰਘ ਨੇ, ਜਿਹੜੇ ਪਿੰਡ ਹੜ੍ਹਾਂ ਦੀ ਮਾਰ ਦੇ ਵਿੱਚ ਨੇ, ਹੜ੍ਹ ਪੀੜਤ ਪਿੰਡਾਂ ਦੀ ਗੱਲ ਕਰਦਾ ਵੀ ਜਿਹੜੇ ਗ੍ਰੰਥੀ ਸਿੰਘ ਕੇਵਲ ਹਾੜੀ ਤੇ ਸੋਣੀ ਤੇ ਡਿਪੈਂਡ ਨੇ, ਸੋ ਉਹਨਾਂ ਵੀਰਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਸਾਡੇ ਨਾਲ ਰਾਬਤਾ ਕਰੋ। ਅਕਾਲ ਏਡ ਵੀਰ ਨਸੀਬ ਸਿੰਘ ਦੇ ਸਹਿਯੋਗ ਦੇ ਨਾਲ ਅਸੀਂ ਉਹਨਾਂ ਗ੍ਰੰਥੀ ਸਿੰਘਾਂ ਨੂੰ 51-5100 ਰੁਪਈਆ ਉਹਨਾਂ ਨੂੰ ਜਿਹੜੀ ਉਹਨਾਂ ਦੀ ਮਾਇਕ ਸਹਾਇਤਾ ਕਰਨ ਦਾ ਯਤਨ ਕਰਾਂਗੇ, ਕਿਉਂਕਿ ਪਿੰਡ ਦੇ ਵਿੱਚ ਇਸ ਵਾਰ ਸਾਰੀ ਫਸਲ ਖਰਾਬ ਹੋ ਗਈ ਹੈ, ਸੌਣੀ ਖਰਾਬ ਹੋ ਗਈ। ਇਹੋ ਫਸਲ ਜਿਹੜੀ ਏ, ਇਹ ਗ੍ਰੰਥੀ ਸਿੰਘ ਨੂੰ ਮਿਲਣੀ ਸੀ, ਉਹੀ ਗ੍ਰੰਥੀ ਸਿੰਘ ਨੇ ਮੰਡੀ ਦੇ ਵਿੱਚ ਵੇਚ ਕੇ, ਆੜ੍ਹਤੀ ਨੂੰ ਵੇਚ ਕੇ ਤੇ ਆਪਣੇ ਪਰਿਵਾਰ ਦਾ ਗੁਜ਼ਾਰਾ ਕਰਨਾ ਸੀ। ਸੋ ਫਸਲ ਤੇ ਉਹਦੀ ਮੈਨੂੰ ਲੱਗਦਾ ਵੀ ਹੋ ਸਕਦਾ 20, 30, 40 ਹਜ਼ਾਰ ਦੀ ਹੋਵੇ, ਪਰ ਅਸੀਂ ਘੱਟੋ ਘੱਟ ਅਸੀਂ ਇੱਕ ਹੋਕਾ ਦਿੱਤਾ ਹੈ, ਉਹ ਇਹਦੇ ਤੋਂ ਹੋਰ ਵੀ ਲੋਕ ਸੰਸਥਾਵਾਂ ਪ੍ਰਭਾਵਿਤ ਹੋਣਗੀਆਂ ਤੇ ਗ੍ਰੰਥੀ ਸਿੰਘਾਂ ਦਾ, ਗੁਰੂ ਕੇ ਵਜ਼ੀਰ ਦਾ ਮਾਣ ਸਤਿਕਾਰ ਹੋਣਾ ਅਤਿ ਜ਼ਰੂਰੀ ਏ, ਕਿਉਂਕਿ ਜਿਵੇਂ ਮਾਹਲ ਸਾਹਿਬ ਨੇ ਦੱਸਿਆ, ਆਉਣ ਵਾਲੇ ਸਮੇਂ 'ਚ ਕੋਈ ਆਪਣੇ ਪੁੱਤ ਨੂੰ ਗ੍ਰੰਥੀ ਬਣਾਉਣਾ ਚਾਹੁੰਦਾ ਨਹੀਂ।
ਔਰ ਗ੍ਰੰਥੀ ਸਿੰਘ ਜਿਹੜਾ ਆਪਾਂ ਵੇਖਦੇ ਆ, ਦਿਨ ਰਾਤ ਗ੍ਰੰਥ ਦੀ ਸੰਭਾਲ ਕਰਦਾ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸੰਭਾਲ ਕਰਦਾ। ਸੋ ਉਹਨਾਂ ਦੀ ਵੀ ਆਪਾਂ, ਹਾਂਜੀ ਬਲਰਾਜ ਸਿੰਘ ਜੀ, ਕੀ ਕਹਿਣਾ ਚਾਹੁੰਦੇ ਜੇ? ਆ ਗ੍ਰੰਥੀ ਸਿੰਘਾਂ ਦੀ ਕਿਸੇ ਨੇ ਅਜੇ ਤੱਕ ਗੱਲ ਕੀਤੀ ਨਹੀਂ ਸੀ, ਪਰ ਅੱਜ ਗ੍ਰੰਥੀ ਸਿੰਘਾਂ ਦੀ ਵੀ ਗੱਲ ਚੱਲੀ ਵੀ ਜਿਹੜੇ ਹਾੜੀ ਸੋਣੀ ਤੇ ਡਿਪੈਂਡ ਹੁੰਦੇ ਨੇ। ਸੋ ਅਸੀਂ ਅਕਾਲ ਏਡ ਦੇ ਸਹਿਯੋਗ ਸਦਕਾ ਵੀਰ ਨਸੀਬ ਸਿੰਘ ਚੰਡੀਗੜ੍ਹ ਵਾਲਿਆਂ ਨੇ ਵੀ ਕਹਿ ਦਿੱਤਾ, ਉਹਨਾਂ ਕਹਿ ਦਿੱਤਾ ਵੀ ਅਸੀਂ ਸਹਿਯੋਗ ਕਰਾਂਗੇ। ਸੋ ਅਸੀਂ ਕਹਿ ਦਿੱਤਾ ਜੀਰੇ ਹਲਕੇ ਦੇ ਭਾਵੇਂ 20 ਪਿੰਡ ਹੋਣ ਤੇ ਭਾਵੇਂ 50 ਪਿੰਡ ਹੋਣ, ਹੋਵੇ ਗ੍ਰੰਥੀ ਸਿੰਘ, ਹੋਵੇ ਹਾੜੀ ਸੋਣੀ ਵਾਲਾ, ਉਹਨੂੰ 5100 ਰੁਪਈਆ ਦੇਣ ਦਾ ਐਲਾਨ ਕੀਤਾ। ਕਿਵੇਂ ਵੇਖਦੇ ਸੀ?
ਬਹੁਤ ਵੱਡੀ ਸੇਵਾ ਤੁਹਾਡੇ ਵੱਲੋਂ ਜਿਹੜੀ ਇਹ ਪਦਵੀ ਹੈ ਗ੍ਰੰਥੀ ਸਿੰਘ ਦੀ, ਬਾਬਾ ਬੁੱਢਾ ਸਿੰਘ ਜੀ ਦੀ ਪਦਵੀ ਹੈ, ਕੋਈ ਛੋਟੀ ਮੋਟੀ ਪਦਵੀ ਨਹੀਂ ਆ। ਸੋ ਇਹ ਜਿਹੜੀਆਂ ਇਦਾਂ ਦੀਆਂ ਲੋੜਾਂ ਹਨ, ਇਹਨਾਂ ਨੂੰ ਪਹਿਲ ਦੇ ਆਧਾਰ ਤੇ ਰੱਖਣਾ ਚਾਹੀਦਾ ਹੈ। ਉਹ ਕਿਉਂ ਰੱਖਣਾ ਚਾਹੀਦਾ ਹੈ ਕਿ ਗ੍ਰੰਥੀ ਸਿੰਘ, ਇੱਕ ਪਿਛਲੇ ਦਿਨੀ ਵੀ ਵੀਡੀਓ ਇੱਕ ਵੀਰ ਨੇ ਪਾਈ ਵੀ ਉਹਨੂੰ ਤੇ ਆਪਾਂ ਆਪਣੇ ਇੱਕ ਹਿਸਾਬ ਨਾਲ ਮਾਂ ਬਣਾ ਲਿਆ ਏ, ਤੇ ਉਹ ਮਾਂ ਨੂੰ ਰੋਲਣ ਵਾਲਾ ਕੰਮ ਕਰ ਦਿੰਦੇ ਨੇ ਵੀ ਗ੍ਰੰਥੀ ਸਿੰਘ ਪਾਠ ਵੀ ਕਰੇ, ਗ੍ਰੰਥੀ ਸਿੰਘ ਆਪਦੀ ਗਜਾ ਵੀ ਆਪ ਕਰੇ ਤੇ ਸਾਰਾ ਕੁਝ ਪਾਠ ਤੁਸੀਂ ਕਰਾਓ ਤੇ ਗ੍ਰੰਥੀ ਸਿੰਘ ਗਜਾ ਕਰਕੇ, ਦੁੱਧ ਇਕੱਠਾ ਕਰਕੇ, ਪ੍ਰਸ਼ਾਦੇ ਇਕੱਠੇ ਕਰਕੇ ਖਾਵੇ, ਤੇ ਉਹਨੂੰ ਲਾਂਗਰੀ ਭਿਖਾਰੀ ਬਣਾਤਾ। ਤੇ ਗ੍ਰੰਥੀ ਸਿੰਘ ਨੂੰ ਕਿਉਂ ਨਹੀਂ ਤੁਸੀਂ ਮਹੀਨੇ ਦੀ ਤਨਖਾਹ
ਗੁਰੂ ਕਾ ਵਜ਼ੀਰ ਕਹਿੰਦੇ ਜੇ, ਬਣਾਇਆ ਭਿਖਾਰੀ ਪਿਆ।
ਉਹੀ ਮੈਂ ਕਹਿ ਰਿਹਾ ਵੀ ਪਦਵੀ ਬਾਬਾ ਬੁੱਢਾ ਸਿੰਘ ਵਾਲੀ ਦਿੰਦੇ ਨੇ, ਬਾਬਾ ਬੁੱਢਾ ਸਾਹਿਬ ਜੀ ਵਾਲੀ, ਤੇ ਰੋਲਣ ਨੂੰ ਇਦਾਂ ਦੇ ਨੇ ਵੀ ਜਿਵੇਂ ਉਹ ਮਤਲਬ ਕਿ ਦਰ ਦਰ ਦੀ ਠੋਕਰਾਂ ਖਾਂਦੀ ਮਾਂ ਜਦੋਂ ਮਤਰੇਈ ਕਰ ਦਿੰਦੇ ਨੇ ਉਹਨੂੰ ਮੁੰਡੇ, ਉਹ ਹਿਸਾਬ ਇਹ ਕਰ ਦਿੰਦੇ ਨੇ। ਸੋ ਇਹ ਤੁਹਾਡੇ ਵੱਲੋਂ ਬਹੁਤ ਵੱਡਾ ਉਪਰਾਲਾ ਕੀਤਾ ਗਿਆ। ਸੋ ਇਦਾਂ ਦੇ ਉਪਰਾਲੇ ਹਰ ਇੱਕ ਨੂੰ ਕਰਨੇ ਚਾਹੀਦੇ ਨੇ ਕਿ ਗ੍ਰੰਥੀ ਸਿੰਘ ਇੱਕ ਉਹ ਪਦਵੀ ਆ, ਬਹੁਤ ਵੱਡੀ ਪਦਵੀ ਆ, ਜਿੱਥੇ ਵੀ ਗੁਰੂ ਘਰ ਦੇ ਵਿੱਚ ਬੈਠਾ, ਚਾਹੇ ਉਹ ਕਿਸੇ ਵੀ ਗੁਰੂ ਘਰ ਦੇ ਵਿੱਚ ਉਹਨੂੰ ਭਾਵੇਂ ਕਿਸੇ ਵੀ ਪਿੰਡ ਦਾ ਹੋਵੇ, ਕਿਉਂਕਿ ਗੁਰੂ ਸਾਹਿਬ ਜਿਹੜੀ ਦੇਖਭਾਲ ਹੈ ਉਹ ਇੱਕ ਗ੍ਰੰਥੀ ਸਿੰਘ ਕਰ ਸਕਦਾ ਤੇ ਉਹ ਵੱਡੀ ਸੇਵਾ ਹੈ। ਤੇ ਜਦੋਂ ਉਹ ਸੇਵਾ ਕਰਦਾ ਤੇ ਉਹਦੀ ਜਿਹੜੀ ਲੋੜ ਪੂਰੀ ਹੋਣੀ ਚਾਹੀਦੀ ਹੈ। ਗ੍ਰੰਥੀ ਸਿੰਘ ਬੱਚੇ ਪੜ੍ਹਾਉਣੇ ਨੇ, ਗ੍ਰੰਥੀ ਸਿੰਘ ਨੇ ਆਪਣਾ ਘਰ ਪਾਲਣਾ ਹੈ, ਕੱਲ੍ਹ ਨੂੰ ਆਪਣੇ ਧੀਆਂ ਪੁੱਤਾਂ ਦਾ ਵਿਆਹ ਵੀ ਕਰਨਾ ਹੈ ਨੇ, ਤੇ ਜੇ ਉਹਨੂੰ 5100 ਰੁਪਈਆ ਮਹੀਨੇ ਦਾ ਦੇ ਦਿੰਦੇ, ਨਾ ਤਾਂ ਉਹ ਉਹਦੇ ਬੱਚੇ ਪੜ੍ਹਾ ਸਕਦਾ, ਨਾ ਉਹ ਆਪਦੇ ਸੌਦਾ ਹੀ ਲੈ ਸਕਦਾ। ਸੋ ਇਹ ਵੱਡਾ ਜਿਹੜਾ ਉਪਰਾਲੇ ਬਹੁਤਿਆਂ ਥਾਵਾਂ ਤੇ ਹੋਇਆ ਵੀ ਹੈ। ਬੜੇ ਲੋਕਾਂ ਨੇ ਮੰਨ ਕੇ ਚੱਲ ਗ੍ਰੰਥੀ ਸਿੰਘ ਨੂੰ ਘਰ ਬਣਾ ਕੇ ਦਿੱਤੇ ਨੇ, ਪੱਕੀਆਂ ਤਨਖਾਹਾਂ 25 25 30 30 ਹਜ਼ਾਰ ਲਾਈਆਂ ਨੇ। ਉਹਦਾ ਮਾਣ ਵਾਲੀ ਗੱਲ ਹੋਈ ਨਾ ਕਿ ਇੱਕ ਗ੍ਰੰਥੀ ਸਿੰਘ ਦੀ ਵੱਡੀ ਸੇਵਾ ਹੈ। ਸੋ ਇਦਾਂ ਦੀਆਂ ਸੇਵਾਵਾਂ ਜ਼ਰੂਰੀ ਨੇ।
ਧੰਨਵਾਦ ਜੀ। ਜਿਵੇਂ ਨੇ ਗ੍ਰੰਥੀ ਸਿੰਘ ਦੇ ਮਕਾਨ ਦੀ ਗੱਲ ਕੀਤੀ, ਰੰਧਾਵਾ ਸਾਹਿਬ ਬੇਨਤੀ ਏ, ਇੱਕ ਮਕਾਨ ਰਮਦਾਸ ਦੀ ਧਰਤੀ ਤੇ, ਕਿਹੜਾ ਪਿੰਡ ਹੈ ਜਿੱਥੇ ਆਪਾਂ ਗ੍ਰੰਥੀ ਸਿੰਘ ਦਾ ਮਕਾਨ ਤਿਆਰ ਕਰ ਰਹੇ ਹਾਂ?
ਸ਼ਾਮਪੁਰਾ ਜੀ।
ਹਾਂਜੀ, ਸ਼ਾਮਪੁਰਾ ਵਿੱਚ ਗ੍ਰੰਥੀ ਸਿੰਘ ਦਾ ਮਕਾਨ ਢਹਿ ਗਿਆ ਸੀ ਇਸ ਹੜ੍ਹਾਂ ਕਰਕੇ।
ਸ਼ਾਮਪੁਰਾ ਪਿੰਡ।
ਉਹ ਮਕਾਨ ਦੀ ਸੇਵਾ ਵੀ ਅਕਾਲ ਏਡ ਸੰਗਤ ਦੇ ਸਹਿਯੋਗ ਨਾਲ ਕਰ ਰਿਹਾ ਹੈ। ਔਰ ਖਾਲਸਾ ਸਰਬੱਤ ਸੇਵਾ ਵੀਰ ਨਸੀਬ ਸਿੰਘ ਜੀ ਖਾਲਸਾ ਦੀ ਸਮੁੱਚੀ ਟੀਮ ਵੱਲੋਂ, ਉਹਨਾਂ ਨੇ ਮੈਨੂੰ ਕਿਹਾ ਸੀ ਵੀ ਜਿੱਥੇ ਵੀ ਤੁਹਾਨੂੰ ਲੱਗਦਾ ਹੋਇਆ ਲੋੜ ਏ, ਮੈਂ ਉਹਨਾਂ ਨੂੰ ਬੇਨਤੀ ਕਰਾਂਗਾ ਵੀ 50 ਬੋਰੀਆਂ ਜਿਹੜੀਆਂ ਆਪਾਂ ਉਸ ਗ੍ਰੰਥੀ ਦੇ ਮਕਾਨ ਵਾਸਤੇ ਅੱਜ ਅਕਾਲ ਏਡ ਨੂੰ ਵੀਰ ਨਸੀਬ ਸਿੰਘ ਵੱਲੋਂ, ਖਾਲਸਾ ਸਰਬੱਤ ਸੇਵਾ ਵੱਲੋਂ ਅੱਜ ਤੁਹਾਨੂੰ 50 ਬੋਰੀਆਂ ਸੀਮਿੰਟ ਦੀ ਸੇਵਾ ਦਿੱਤੀ ਜਾ ਰਹੀ ਹੈ। ਉਹ ਗ੍ਰੰਥੀ ਸਿੰਘ ਦੇ ਮਕਾਨ ਵਾਸਤੇ ਉਹਨਾਂ ਨੇ ਬਣਦਾ ਸੰਸਥਾ ਨੇ ਆਪਣਾ ਯੋਗਦਾਨ ਪਾਇਆ, ਉਹਨਾਂ ਦਾ ਧੰਨਵਾਦ।
ਨਸੀਬ ਸਿੰਘ ਵੀਰ ਦਾ ਧੰਨਵਾਦ ਆ ਦਿਲ ਦੀਆਂ ਗਹਿਰਾਈਆਂ ਤੋਂ, ਕਿਉਂਕਿ ਮੈਂ ਪਹਿਲਾਂ ਵੀ ਜ਼ਿਕਰ ਕਰਦਾ ਜੋ ਬਾਰ-ਬਾਰ ਅਸੀਂ ਕਹਿੰਦੇ ਕਿ ਅਸੀਂ ਇੱਕ ਮਾਧਿਅਮ ਆ।
ਹਰਪਾਲ ਸਿੰਘ ਹੋਣ, ਦਾਸ ਆ, ਕੈਮਰੇ ਤੋਂ ਸੇਵਾਵਾਂ ਗੁਰਮੀਤ ਸਿੰਘ ਨਿਭਾ ਰਿਹਾ, ਇੱਧਰ ਅਮਰਜੀਤ ਸਿੰਘ ਆ, ਸਾਰੇ ਹੀ ਅਸੀਂ ਇੱਕ ਮਾਧਿਅਮ ਆ, ਇਹ ਸੰਗਤ ਹੀ ਕਰਾਉਂਦੀ ਆ। ਜਦੋਂ ਸ਼ੁਰੂਆਤ ਕਰਨੀ ਸੀ ਨਾ, ਉਦੋਂ ਸਾਡੇ ਵੀਰਾਂ ਨੇ ਕਿਸੇ ਨੇ ਸੁਣਾ ਦਿੱਤਾ ਕਿ ਸਾਡੀ ਇੰਨੀ ਸੇਵਾ ਲਾ ਲਿਓ। ਅਸੀਂ ਕਹਿ ਤਾ ਤੁਸੀਂ ਨੀਂਹ ਪੱਥਰ ਰੱਖਤਾ। ਅੱਜ 50 ਬੋਰੀਆਂ ਸੇਵਾ ਆਈ ਆ। ਤੁਸੀਂ ਹਿਸਾਬ ਲਾਓ ਕਿ 50 ਬੋਰੀਆਂ ਜਦੋਂ ਘਰ 'ਚ ਲੱਗਣਗੀਆਂ ਤੇ ਦੋ ਤੋਂ ਤਿੰਨ ਕੰਧਾਂ ਖੜੀਆਂ ਹੋ ਜਾਣੀਆਂ, ਹਨਾ। ਲੈਂਟਰ ਦੇ ਵਿੱਚ ਪਾਵਾਂਗੇ ਆਪਾਂ, ਕਿਤੇ ਵੀ ਯੋਗਦਾਨ ਉਹ ਮਤਲਬ ਕਿ ਪੈ ਸਕਦਾ, ਹਨਾ। ਵੀਰ ਨਸੀਬ ਸਿੰਘ ਦਾ, ਉਹਨਾਂ ਦਾ, ਦਾਨੀ ਸੱਜਣਾ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਆ, ਤੇ ਨਾਲ ਧੰਨਵਾਦ ਤੁਹਾਡਾ ਜਿਹੜਾ ਸੁਨੇਹਾ ਦੇ ਦਿੰਦੇ ਹੋ ਤੁਸੀਂ। ਜਿੱਥੇ ਵੀ ਕਾਰਜ ਚੱਲਦੇ ਹੋਣ, ਤੁਹਾਡੇ ਸੁਨੇਹੇ ਤੇ ਕਾਰਜ ਹੁੰਦੇ ਹਨਾ। ਅਸੀਂ ਇੱਕ ਸੁਨੇਹਾ ਦੇਣਾ, ਅਸੀਂ ਰਲ ਮਿਲ ਕੇ ਸੁਨੇਹਾ ਦੇ ਦਿੰਦੇ ਆ, ਸੰਗਤ ਪ੍ਰਵਾਨ ਕਰ ਲੈਂਦੀ ਆ। ਉਹ ਵੀ ਵੀਰ ਬਹੁਤ ਲੋੜਵੰਦ ਸੀ, ਉਹਦੀ ਭੈਣ ਦਾ ਇਲਾਜ ਵੀ ਹੋਣਾ ਵਾ। ਉਹ ਵੀ ਅਸੀਂ ਉਹਨਾਂ ਪਰਿਵਾਰ ਨਾਲ ਕਿਹਾ ਕਿ ਅਸੀਂ ਜਿੱਦਣ ਵੀਰ ਚਰਨਜੀਤ, ਥੋੜ੍ਹੇ ਉਹਦੇ ਪਰਿਵਾਰਕ ਪ੍ਰੋਬਲਮ ਸੀ, ਵੀਰ ਚਰਨਜੀਤ ਸਿੰਘ ਜਿਹੜੇ ਆਪਣੇ ਮੈਡੀਕਲ ਸੇਵਾ ਵੇਖਦੇ ਆ, ਤੇ ਉਹ ਗੁਰੂ ਸਾਹਿਬ ਕਿਰਪਾ ਕਰਨ, ਉਹਦੇ ਪਾਪਾ ਠੀਕ ਨਹੀਂ ਸੀ ਉਹਨਾਂ ਦੇ, ਉਹਦਾ ਕਰਕੇ ਉਧਰ ਰੁਝੇਵੇਂ ਸੀ ਥੋੜ੍ਹੇ ਉਧਰ। ਉਹ ਜਿੱਦਣ ਉਹਦਾ ਟਾਈਮ ਲੱਗਾ, ਉਹਨਾਂ ਦੀ ਸਿਸਟਰ ਨੂੰ ਦਿਖਾਲ ਕੇ ਅਸੀਂ ਉਹਦਾ ਇਲਾਜ ਵੀ ਕਰਾਉਣਾ ਵਾ ਉਸ ਪਰਿਵਾਰ ਦਾ। ਉਹਦੀ ਮਾਤਾ ਬਜ਼ੁਰਗ ਆ, ਅਸੀਂ ਉਹ ਮਾਤਾ ਨੂੰ ਕਿਹਾ ਸੀ ਕਿ ਮਾਤਾ ਕੋਈ ਫਿਕਰ ਨਾ ਕਰ, ਸ਼ੁਰੂ ਤੋਂ ਲੈ ਕੇ ਐਂਡ ਤੱਕ ਜਿੰਨੇ ਦਿਨ ਕਾਰਜ ਹੋਣਾ, ਅਸੀਂ ਹਰ ਵੀਕ ਉਹ ਪਰਿਵਾਰ ਨੂੰ ਮਿਲਦੇ ਆ, ਮਿਲ ਕੇ ਆਉਂਦੇ ਆ। ਜਿੱਦਣ ਵੀ ਰਮਦਾਸ ਜਾਣਾ ਹੁੰਦਾ ਵਾ ਤੇ ਅਸੀਂ ਇਹ ਕਾਰਜ ਸਟਾਰਟ ਮਤਲਬ ਕਿ ਇੱਕ ਜਾਂ ਦੋ ਦਿਨ ਦੇ ਵਿੱਚ ਹੋ ਜਾਣਾ ਵਾ। ਤੇ ਬੋਰ ਦੀ ਸੇਵਾ ਹੋ ਚੁੱਕੀ ਆ। ਉਹ ਪੁਰਤਗਾਲ ਦੀਆਂ ਸੰਗਤਾਂ ਆਈਆਂ ਸੀ, ਉਹ ਵੀਰ ਕਹਿਣ ਲੱਗੇ ਕਿ ਸਾਨੂੰ ਸੇਵਾ ਦੇ ਦਿਓ, ਤੇ ਕਹਿੰਦੇ ਕਿ ਬੋਰ ਹੀ ਕਰਾ ਦਿੰਦੇ ਆ। ਵੇਖੋ ਗੁਰੂ ਸਾਹਿਬ ਦੀ ਕਿਰਪਾ ਹੁੰਦੀ ਜਦੋਂ, ਹਨਾ, ਤੇ ਇੱਕ ਮਾਧਿਅਮ ਆ ਨਾ, ਮਾਧਿਅਮ ਨੇ ਆਵਾਜ਼ ਦੇ ਦਿੱਤੀ ਤੇ ਵੀਰਾਂ ਵਰਗੇ ਜਿਵੇਂ ਹੁਣ ਨਸੀਬ ਸਿੰਘ ਜੀ ਨੇ ਕਹਿ ਦਿੱਤਾ ਕਿ 50 ਬੋਰੇ ਸਾਡੇ ਤੇ ਘਰ ਹੀ ਤੁਸੀਂ ਬਣਾਉਣਾ ਵਾ, ਅਸੀਂ ਤੇ ਕੇਵਲ ਹੋਕਾ ਦੇਣਾ, ਅਸੀਂ ਉਹ ਕੂਕਰ ਦੀ ਸੇਵਾ ਨਿਭਾਉਂਦੇ ਆ। ਜਿਹਦਾ ਕਹਿ ਦੇਣਾ ਕਿ ਗ੍ਰੰਥੀ ਸਿੰਘ ਸਾਹਿਬਾਨ ਕਹਿੰਦੇ ਕਿ ਅਸੀਂ ਗੁਰੂ ਘਰ ਦੇ ਕੂਕਰ ਆ, ਅਸੀਂ ਹੋਕਾ ਦੇਣਾ ਸਪੀਕਰਾਂ ਦੇ ਵਿੱਚ, ਅਸੀਂ ਵੀ ਉਹ ਕੂਕਰ ਦੀ ਸੇਵਾ ਨਿਭਾ ਰਹੇ ਆ। ਅਸੀਂ ਹੋਕਾ ਦੇਣਾ ਵਾ ਤੇ ਖਾਸ ਕਰਕੇ ਅਸੀਂ ਗ੍ਰੰਥੀ ਸਾਹਿਬਾਨਾਂ ਵਾਸਤੇ ਕਹਿੰਦੇ ਹੁੰਦੇ ਆ ਕਿ ਗੁਰੂ ਘਰ ਦੇ ਵਜ਼ੀਰ ਆਓ। ਅੱਜ ਹੁਣੇ ਕੋਈ ਵਜ਼ੀਰ ਐਂ ਦੀ ਲੰਘ ਜੇ ਨਾ ਤੇ ਹੂਟਰਾਂ ਦੀਆਂ ਗੱਡੀਆਂ ਦਾ ਪਤਾ ਨਹੀਂ ਲੱਗਦਾ ਕਿਉਂ ਟਿਉਂ ਟਿਉਂ ਕਰਦੀਆਂ ਜਾਂਦੀਆਂ। ਤੇ ਸਾਡੇ ਗੁਰੂ ਘਰ ਦੇ ਵਜ਼ੀਰ ਨੂੰ ਵੇਖਣਾ ਨਾ ਪਵੇ ਕਿਸੇ ਵੱਲ। ਅਸੀਂ ਉਹ ਸੁਨੇਹਾ ਦਈਏ ਕਿ ਅੱਜ ਅਸੀਂ ਇੱਕ ਦੀ ਬਾਂਹ ਫੜੀ ਆ, ਤੁਸੀਂ ਵੀ ਬਾਂਹ ਫੜੋ, ਕਿਸੇ ਨਾ ਕਿਸੇ ਦੀ ਬਾਂਹ ਫੜ ਕੇ ਅਸੀਂ ਗੁਰੂ ਘਰ ਦੇ ਵਜ਼ੀਰ ਨੂੰ ਉਹ ਪੋਜੀਸ਼ਨ ਤੇ ਖੜਾ ਕਰ ਲਈਏ, ਗੁਰੂ ਘਰ ਦੇ ਵਜ਼ੀਰ ਨੂੰ ਉਸ ਪਦਵੀ ਤੋਂ ਉਸ ਜਗ੍ਹਾ ਤੇ ਲੈ ਆਈਏ ਕਿ ਉਹਨੂੰ ਕਿਸੇ ਵੱਲ ਪਾਸੇ ਵੇਖਣਾ ਨਾ ਪਵੇ। ਤੇ ਉਹ ਹਮੇਸ਼ਾ ਯਾਦ ਵੀ ਕਰੇ ਤੇ ਉਹ ਇਹ ਨਾ ਸੋਚੇ ਕਿ ਉਸ ਇਲਾਕੇ ਦੇ ਲੋਕ ਜਿਹੜੇ ਆ ਉਹ ਧਰਮ ਪਰਿਵਰਤਨ ਕਰਨ ਵਾਸਤੇ ਮਜਬੂਰ ਨਾ ਹੋਣ। ਅਸੀਂ ਉਹ ਵੀਰ ਨੂੰ ਕਿਹਾ ਸੀ ਕਿ ਵੀਰ ਜੀ, ਮੰਗਪ੍ਰੀਤ ਸਿੰਘ ਨੌਜਵਾਨ ਦਾ ਨਾਮ ਸੀ, ਹੈ ਵੀ ਨੌਜਵਾਨ ਅਜੇ, ਮੈਨੂੰ ਲੱਗਦੀ ਬਲਰਾਜ ਦੀ ਉਮਰ ਹੋਊਗੀ, ਇੰਨੀ ਕੁ ਉਮਰ ਆ ਜਾਂ ਗੁਰਮੀਤ ਜਿੰਨੀ ਉਮਰ ਸੀ ਉਹਦੀ। ਤੇ ਮੈਂ ਉਹ ਵੀਰ ਨੂੰ ਕਿਹਾ ਸੀ ਕਿ ਜਵਾਨਾ, ਅੱਜ ਤੋਂ ਬਾਅਦ ਤੂੰ ਇੱਕ ਪ੍ਰਚਾਰਕ ਆ, ਤੂੰ ਇੱਕ ਗ੍ਰੰਥੀ ਸਿੰਘ ਆ ਤੇ ਤੂੰ ਪ੍ਰਚਾਰ ਦੀ ਸੇਵਾ ਕਰਨੀ ਆ। ਤੇ ਉਹ ਵੀਰ ਬੜਾ ਖੁਸ਼ ਹੋਇਆ ਕਿ ਮੈਂ ਕਿਹਾ ਮਾਧਿਅਮ ਸਾਡਾ ਹੋਊਗਾ, ਇਹ ਤੇਰੀ ਵੱਡੀ ਜ਼ਿੰਮੇਵਾਰੀ ਕਿ ਤੂੰ ਪ੍ਰਚਾਰਕ ਬਣ ਕੇ ਨਿਕਲਣਾ ਆਉਣਾ। ਗ੍ਰੰਥੀ ਸਿੰਘ ਦੀਆਂ ਸੇਵਾਵਾਂ ਤੂੰ ਨਿਭਾ ਰਿਹਾ, ਇੱਕ ਪ੍ਰਚਾਰਕ ਦੀ ਸੇਵਾ। ਜੇ ਤੇਰੇ ਘਰ ਅੱਜ ਗੁਰੂ ਦਾ ਭੇਜਿਆ ਹੋਇਆ ਦਸੰਧ ਲੱਗ ਰਿਹਾ ਨਾ, ਤੇ ਗੁਰੂ ਸਾਹਿਬ ਦੀ ਕਿਰਪਾ ਵਾ, ਇਹ ਤੋਂ ਬਾਅਦ ਚ ਪ੍ਰਚਾਰ ਦੀਆਂ ਸੇਵਾ ਕਰਨੀਆਂ ਵਾ। ਅੱਜ ਬਸਤੀ ਗਰੀਬ ਸਿੰਘ ਦੇ ਵਿੱਚ ਅਸੀਂ ਉਸ ਪਿੰਡ ਦੇ ਨੌਜਵਾਨਾਂ ਨੇ ਹੋਕਾ ਦਿੱਤਾ ਸੀ, ਆਵਾਜ਼ ਮਾਰੀ ਸੀ ਵੀਰ ਹਰਪਾਲ ਸਿੰਘ ਜੀ ਨੂੰ, ਤੇ ਸਾਡੀ ਟੀਮ ਆਣ ਕੇ ਵੇਖ ਕੇ ਗਈ ਸੀ, ਅਮਰਜੀਤ ਸਿੰਘ, ਗੁਰਮੀਤ ਸਿੰਘ। ਤੇ ਜਦੋਂ ਵੇਖਿਆ ਜਾਂਦਾ ਤੇ ਉੱਥੇ ਫਿਰ ਹਾਂ ਹੀ ਹੋ ਜਾਂਦੀ ਆ। ਤੇ ਤੁਹਾਡਾ ਧੰਨਵਾਦ ਆ, ਤੁਸੀਂ ਇਹ ਵੱਡੀਆਂ ਵੱਡਮੁੱਲੀਆਂ ਸੇਵਾਵਾਂ ਕਰਾ ਰਹੇ।
ਸਾਰਿਆਂ ਵੀਰਾਂ ਦਾ ਧੰਨਵਾਦ ਹੈ ਜੀ। ਅਕਾਲ ਏਡ ਦਾ ਸਰਦਾਰ ਅਮਰੀਕ ਸਿੰਘ ਜੀ ਕੂਨਰ, ਵੀਰ ਜਗਜੀਤ ਸਿੰਘ ਜੀ, ਰਵੀ ਸਿੰਘ ਵੀਰ, ਜਿਹੜੀ ਸਾਡੀ ਯੂਕੇ ਦੀ ਟੀਮ ਦਾ, ਉਹਨਾਂ ਦਾ ਵੀ ਧੰਨਵਾਦ। ਜਦੋਂ ਵੀ ਅਸੀਂ ਅਪੀਲ ਕੀਤੀ ਹੈ ਕੋਈ, ਉਹਨਾਂ ਨੇ ਖਿੜੇ ਮੱਥੇ ਪ੍ਰਵਾਨ ਕੀਤੀ ਹੈ। ਸੋ ਸਾਰੀ ਟੀਮ ਦਾ ਧੰਨਵਾਦ, ਕਿਉਂਕਿ ਜਦੋਂ ਇਕੱਠੇ ਚੱਲਦੇ ਨਾ ਉਦੋਂ ਹੀ ਗੱਲ ਬਣਦੀ ਹੁੰਦੀ ਹੈ। ਸੋ ਜਿਨ੍ਹਾਂ ਨੇ ਵੀ ਸਹਿਯੋਗ ਕੀਤਾ, ਹੁਣ ਜਿਹੜੇ ਗ੍ਰੰਥੀ ਸਿੰਘ ਦਾ ਮਕਾਨ ਬਣ ਰਿਹਾ ਤੇ ਉਹਦੇ 'ਚ ਆਪਾਂ ਖਾਲਸਾ ਸਰਬੱਤ ਸੇਵਾ, ਖਾਲਸਾ ਜੀ ਔਰ ਵੀਰ ਨਸੀਬ ਸਿੰਘ ਹੋਰਾਂ ਨੇ ਆਪਣਾ ਯੋਗਦਾਨ ਪਾਇਆ 50 ਬੋਰੀਆਂ ਦਾ। ਔਰ ਮੈਂ ਉਹਨਾਂ ਅਪੀਲ ਕਰਾਂਗਾ ਵੀ ਰਮਦਾਸ ਜ਼ਰੂਰ ਇੱਕ ਵਾਰ ਉੱਥੇ ਮਕਾਨ ਦਾ ਵਿਜ਼ਿਟ ਜ਼ਰੂਰ ਕਰੋ, ਕਿਉਂਕਿ ਮੈਨੂੰ ਪਤਾ ਤੁਹਾਡੇ ਵਿਜ਼ਿਟ ਦੇ ਨਾਲ ਹੀ ਬੜਾ ਕੁਝ ਹੋਰ ਸੌਰ ਜਾਣਾ। ਜਿਵੇਂ ਉਹ ਕਹਿੰਦੇ ਭੈਣ ਦੀ ਦਵਾਈ ਵੀ ਚੱਲਦੀ ਏ, ਔਰ ਤੁਹਾਡੀ ਸੰਸਥਾ ਦਾ ਮਿਸ਼ਨ ਵੀ ਇਹ ਆ, ਪੜ੍ਹਾਈ ਤੇ ਲਿਖਾਈ, ਤੁਸੀਂ ਕਿਹਾ ਸੀ ਦਵਾਈ, ਪੜ੍ਹਾਈ ਤੇ ਦਵਾਈ। ਸੋ ਉੱਥੇ ਵੀ ਪਹੁੰਚੋ ਇੱਕ ਵਾਰ। ਮੈਂ ਆਪਣੇ ਤੌਰ ਤੇ ਤੁਹਾਨੂੰ ਅਪੀਲ ਕਰਦਾ, ਬੇਨਤੀ ਕਰਦਾ, ਇੱਕ ਵਾਰ ਜ਼ਰੂਰ ਉੱਥੇ ਆਓ। ਉਹਨਾਂ ਵੀਰਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਏ। ਔਰ ਗ੍ਰੰਥੀ ਸਿੰਘਾਂ ਦਾ ਵੀ ਅੱਜ ਜਿਹੜਾ ਤੁਸੀਂ ਐਲਾਨ ਕੀਤਾ ਨਾ, ਵੀਰ ਨਸੀਬ ਸਿੰਘ ਹੋਰਾਂ ਨੇ ਕਿਹਾ ਸੀ ਹਰਪਾਲ ਸਿੰਘ ਜੀ ਜਿੱਥੇ ਜਿਵੇਂ ਕਹੋਗੇ। ਸੋ ਆਪਾਂ ਜੇ 40 ਸਿੰਘ ਹੋਏ ਤਾਂ 20 ਉਹਨਾਂ ਦੇ ਲਾ ਦਾਂਗੇ, 50 ਹੋਏ 25 ਲਾ ਦਿਆਂਗੇ।
ਮੈਂ ਕਿਹਾ ਸੀ ਕਿ ਆਓ ਕਾਫਲੇ 'ਚ ਰਲੀਏ ਆਪਾਂ ਇੱਕ ਦੂਜੇ ਦੇ। ਅਸੀਂ ਨਸੀਬ ਸਿੰਘ ਜੀ ਦਾ ਕਾਫਲਾ ਬਣਦੇ ਆ, ਨਸੀਬ ਸਿੰਘ ਜੀ ਆ ਜਾਣਾ, ਅਕਾਲ ਏਡ ਦਾ ਕਾਫਲਾ ਬਣ ਜਾਣਾ। ਹੁਣੇ ਵੀਰ ਅਮਿਤੋਜ ਮਾਨ ਦੀ ਟੀਮ ਆਈ ਸੀ ਨਾ, ਅਸੀਂ ਇੱਕ ਪਿੰਡ ਗੋਦ ਲਿਆ, ਉਹ ਕਹਿੰਦੇ ਅਸੀਂ ਵੀ ਸੇਵਾ ਕਰਨੀ ਆ। ਉਹਨਾਂ ਨੇ ਕਿਹਾ ਲੈ ਲਓ ਕਾਫਲੇ 'ਚ, ਗੱਲ ਵੱਖਰੀ ਜੀ ਲੈ ਲਓ। ਆਪਾਂ ਦੋਵਾਂ ਨੇ ਉਸ ਪਿੰਡ ਦੀ ਸੇਵਾ ਨਿਭਾਤੀ ਆ। ਮਾਹਲ ਸਾਹਿਬ, ਕੁਲਵਿੰਦਰ ਸਿੰਘ ਮਾਹਲ ਆ ਵੀਰ, ਇਹ ਆਪਣੀਆਂ ਸੇਵਾਵਾਂ ਦੇ ਰਹੇ ਆ। ਇਹ ਕਹਿੰਦੇ ਸਾਨੂੰ ਤੇਲ, ਹਨਾ, ਇਹ ਕਹਿੰਦੇ ਟਰੈਕਟਰ ਦੀ ਪਰਵਾਹ ਨਾ ਕਰਿਓ, 8 ਤੋਂ 10-10 ਲੱਖ ਦੇ, 15-15 ਲੱਖ ਦੇ ਟਰੈਕਟਰ ਲੈ ਕੇ ਤੇ ਕਹਿੰਦੇ ਨੌਜਵਾਨ, ਜਿਹੜਾ ਹੁਣੇ ਵੀਰ ਨੇ ਰੋਮਨ ਨੇ ਗੱਲ ਕੀਤੀ ਸੀ ਨਾ ਫੁਕਰੇ, ਉਹ ਕਹਿੰਦਾ ਸਾਡੀ ਨੌਜਵਾਨੀ ਤੁਰੀ ਫਿਰਦੀ ਹੈ, ਜਿਹਨੂੰ ਤੁਸੀਂ ਫੁਕਰੇ ਕਹਿੰਦੇ ਸੀ ਨਾ, ਅੱਜ ਉਹ ਤੁਰੇ ਫਿਰਨ ਡਏ ਆ। ਆਓ ਸੇਵਾ ਕਰਾਓ। ਮਾਹਲ ਜੀ ਦੇ ਟਰੈਕਟਰ ਹੋਣਗੇ ਤੇ ਸੇਵਾਵਾਂ ਸੰਗਤ ਨੇ ਕਰਾਉਣੀਆਂ, ਹਨਾ, ਉਹਦੇ 'ਚ ਕੇਵਲ ਤੇਲ ਚਾਹੀਦਾ। ਉਹ ਜ਼ਰੂਰ।
ਕਿਹੜੀ ਸੰਸਥਾ ਤੁਹਾਡੀ?
ਭਾਰਤੀ ਕਿਸਾਨ ਯੂਨੀਅਨ ਏਕਤਾ ਸੰਘਰਸ਼।
ਇਹ ਸੰਘਰਸ਼ੀ ਸਿੰਘ ਨੇ, ਮੈਂ ਦੱਸ ਦਿਆਂ ਵੀ ਯੋਧੇ ਨੇ ਕੌਮ ਦੇ। ਔਰ ਇਹਨਾਂ ਨੇ ਕੁੱਤੀ ਵਾਲੇ ਆਪਾਂ ਵੇਖਿਆ, 3 ਕਿੱਲੇ ਵਾਲਾ ਬੱਚਾ ਸੀ ਜਿਹਦੇ ਪਿਓ ਦੀ ਡੈਥ ਹੋ ਗਈ ਸੀ 19 ਦੇ ਵਿੱਚ, ਮਾਂ ਨੂੰ ਹਾਰਟ ਅਟੈਕ ਆ ਗਿਆ, ਮਾਂ ਨੂੰ ਹਾਰਟ ਅਟੈਕ ਆ ਗਿਆ, ਪਿਓ ਦੀ ਡੈਥ ਹੋ ਗਈ, ਚਾਰ ਭੈਣਾਂ ਸੀ, ਛੋਟੀ ਉਮਰ ਦਾ ਬੱਚਾ ਸੀ। ਉਹਨੇ ਜਦੋਂ ਬੇਨਤੀ ਕੀਤੀ ਇਹਨਾਂ ਨੂੰ, ਇਹ ਆਪਣੇ 10-12 ਟਰੈਕਟਰ ਟੀਮ ਦੇ ਨਾਲ ਉੱਥੇ ਪਹੁੰਚੇ। ਇਹਨਾਂ ਨੇ ਦਾਸ ਨੂੰ ਅਪੀਲ ਕੀਤੀ ਔਰ ਉੱਥੇ ਵੀ ਮੈਂ ਖਾਲਸਾ ਸਰਬੱਤ ਸੇਵਾ ਵਾਲਿਆਂ ਨੂੰ ਲੈ ਕੇ ਗਿਆ ਗਰਾਊਂਡ ਤੇ। 2000 ਲੀਟਰ ਦੀ ਸੇਵਾ ਉਹਨਾਂ ਨੇ ਕੀਤੀ। ਹੁਣ ਵੀ ਅਜਨਾਲੇ ਟਰੈਕਟਰ ਚੱਲ ਰਹੇ ਨੇ, ਕਿਹੜੀ ਜਗ੍ਹਾ ਦੱਸੋ?
ਕੋਟ ਰਜਾਦਾ ਦਰਿਆਓਂ ਪਾਰ ਚੱਲ ਰਹੇ ਨੇ, ਇੱਕ ਘਮਰਾਈ ਪਿੰਡ ਰਮਦਾਸ ਦੇ ਕੋਲੇ ਹੀ ਆ, ਪਛੀਏ ਲਾਗੇ, ਉੱਥੇ ਜਿਹੜੇ ਟਰੈਕਟਰ ਆ ਉੱਥੇ ਚੱਲ ਰਹੇ ਨੇ। ਲੋਕਾਂ ਦੀਆਂ ਜ਼ਮੀਨਾਂ ਪੱਧਰ, ਜਿਹੜੇ ਕਿਸਾਨ ਛੋਟੇ 4-4, 5-5 ਕਿੱਲੇ ਵਾਲੇ, ਜਿਨ੍ਹਾਂ ਕੋਲ ਨਹੀਂ ਸੰਦ ਹੈਗੇ, ਰੇਤਾ ਚੜ੍ਹ ਚੁੱਕੀ ਆ, ਉਹਨਾਂ ਦੀਆਂ ਜ਼ਮੀਨਾਂ ਪੱਧਰ ਕੀਤੀਆਂ ਜਾ ਰਹੀਆਂ। ਮਹੀਨੇ ਦਾ ਮਤਲਬ ਇਹ ਚੱਲੂਗੀ ਸੇਵਾ ਲਗਾਤਾਰ ਇੱਕ ਮਹੀਨਾ, ਫੇਰ ਲੋਕ ਜਿਹੜੇ ਆਪਦੇ ਪੈਰਾਂ ਸਿਰ ਹੋਣਗੇ।
ਸੋ ਮੈਂ ਰੰਧਾਵਾ ਸਾਹਿਬ ਨੂੰ ਬੇਨਤੀ ਕਰਦਾ,
ਜੇ ਕਿਸਾਨ ਕਿਸਾਨ ਦੀ ਸੇਵਾ ਕਰਨੀ ਆ ਤੇ ਕਿਸਾਨ 40 ਕਿੱਲੋ 20 ਕਿੱਲੇ 'ਚ ਪਾਊ ਤੇ 20 ਕੁਇੰਟਲ ਦਾਣੇ ਨਿਕਲੂ। ਕਿਸਾਨ ਮਜ਼ਦੂਰ ਦਾ ਫੇਰ ਹੀ ਭਲਾ ਹੋ ਸਕਦਾ, ਜਦੋਂ ਉਹਨਾਂ ਬੀਜਣ ਕਰਕੇ ਜ਼ਮੀਨ ਬੀਜਣ ਯੋਗ ਕਰਕੇ ਦੇਵਾਂਗੇ। ਤੇ
ਧੰਨਵਾਦ ਹੈ ਜੀ ਇਹਨਾਂ ਦਾ, ਛੋਟੇ ਕਿਸਾਨਾਂ ਦੀ ਜਿਨ੍ਹਾਂ ਨੇ ਬਾਂਹ ਫੜੀ, ਕਿਉਂਕਿ ਆਪਾਂ ਵੇਖਦੇ ਹਾਂ ਜਦੋਂ ਚਿੱਕੜ ਆ ਜਾਂਦਾ ਹੈ, ਰੇਤਾ ਆ ਜਾਂਦੀ, ਮਾੜਾ ਟਰੈਕਟਰ ਚੱਲਦਾ ਵੀ ਨਹੀਂ, ਤੇ ਮਾੜੇ ਕਿਸਾਨ ਕੋਲ 2-3 ਕਿੱਲੇ ਵਾਲੇ ਕੋਲ ਟਰੈਕਟਰ ਵੀ ਹੈ ਨਹੀਂ। ਇਹਨਾਂ ਨੇ ਕਿਹਾ ਵੀ ਟਰੈਕਟਰ ਹਰਪਾਲ ਸਿੰਘ ਜੀ 100 ਕਰ ਦਿਆਂਗੇ, ਬਸ ਤੇਲ ਨਾ ਮੁੱਕਣ ਦਿਆ ਜੇ। ਦੋ ਤਿੰਨਾਂ ਥਾਵਾਂ ਤੇ ਸੇਵਾਵਾਂ ਚੱਲ ਰਹੀਆਂ, ਇੱਕ ਥਾਂ ਤੇ ਅਸੀਂ ਤੇਲ ਵਾਧੂ ਕਰਤਾ ਪੁੱਛ ਲਓ, ਪਰ ਦੂਜੀਆਂ ਥਾਵਾਂ ਤੇ ਮੈਂ ਅਕਾਲ ਏਡ ਨੂੰ, ਅਕਾਲ ਏਡ ਦੇ ਸਹਿਯੋਗੀਆਂ ਨੂੰ, ਖਾਲਸਾ ਸਰਬੱਤ ਸੇਵਾ ਨੂੰ, ਵੀਰ ਨਸੀਬ ਸਿੰਘ ਨੂੰ ਬੇਨਤੀ ਕਰਦਾ ਵੀ ਜਿਹੜੀਆਂ ਦੋ ਥਾਵਾਂ ਤੇ ਸੇਵਾ ਕਿਹੜੀ ਕਿਹੜੀ ਦੱਸਿਆ ਜੇ?
ਪਿੰਡ ਕੋਟ ਰਜਾਦਾ, ਅਜਨਾਲਾ ਤਹਿਸੀਲ, ਜ਼ਿਲ੍ਹਾ ਅੰਮ੍ਰਿਤਸਰ। ਇੱਕ ਆਪਣਾ ਘਮਰਾ ਪਿੰਡ ਰਮਦਾਸ ਦੇ ਕੋਲੇ, ਪੰਜ ਗਰਾਈਆਂ ਦੇ ਕੋਲੇ, ਲਾਸਟ ਪਿੰਡ ਭਾਰਤ ਦਾ, ਉੱਥੇ ਸੇਵਾ ਚੱਲ ਰਹੀ ਹੈ।
ਸੋ ਉੱਥੇ ਜ਼ਰੂਰ ਇੱਕ ਜ਼ਰੂਰ ਇੱਕ ਵਾਰੀ ਵਿਜ਼ਿਟ ਕੀਤਾ ਜਾਏ।
ਅਜਨਾਲੇ ਹਲਕੇ 'ਚ
ਵੀਰ ਹਰਪ੍ਰੀਤ ਸਿੰਘ ਮਖੂ ਨੂੰ ਵੀ ਬੇਨਤੀ ਏ ਵੀ ਇੱਕ ਵਾਰ ਜ਼ਰੂਰ ਉੱਥੇ ਜਾ ਕੇ ਸੰਗਤਾਂ ਨੂੰ ਅਪੀਲ ਪਾਈ ਜਾਏ। ਤਰਨਜੀਤ ਸਿੰਘ ਨਿਮਾਣਾ ਨੂੰ, ਸੁਖਜੀਤ ਸਿੰਘ ਖੋਸਾ, ਮਨਜੀਤ ਸਿੰਘ ਬਟਾਰੀ, ਸਾਰਿਆਂ ਨੂੰ ਬੇਨਤੀ ਵੀ ਇੱਕ ਵਾਰ ਇਹਨਾਂ ਦੇ ਪਿੰਡ ਜਾਓ, ਉੱਥੇ ਜਿਹੜੇ ਜਿਹੜੇ ਲੋੜਵੰਦ ਕਿਸਾਨ ਨੇ ਕਿੱਲੇ 2 ਕਿੱਲੇ ਵਾਲੇ, ਜਿਨ੍ਹਾਂ ਦੀਆਂ ਇਹ ਟਰੈਕਟਰਾਂ ਦੇ ਨਾਲ ਸੇਵਾਵਾਂ ਕਰ ਰਹੇ ਨੇ। ਆਖਰੀ ਦੇ ਵਿੱਚ ਮੈਂ ਕੇਵਲ ਰੰਧਾਵਾ ਸਾਹਿਬ ਨੂੰ ਬੇਨਤੀ ਕਰਾਂਗਾ, ਰੰਧਾਵਾ ਸਾਹਿਬ, ਇਹਨਾਂ ਦੀਆਂ ਸੇਵਾਵਾਂ ਤਿੰਨ ਚਾਰ ਥਾਵਾਂ ਤੇ ਚੱਲ ਰਹੀਆਂ, ਇੱਕ ਥਾਂ ਤੇ ਤੇ ਆਪਾਂ ਇਹਨਾਂ ਨੂੰ ਤੇਲ ਵਾਧੂ ਕਰਤਾ ਇੱਥੇ ਹਰੀਕੇ ਵਾਲੇ ਪਾਸੇ ਕੁੱਤੀ ਵਾਲੇ ਪਿੰਡ ਦੇ ਵਿੱਚ, ਔਰ ਦੋ ਤਿੰਨ ਥਾਵਾਂ ਤੇ ਸੇਵਾਵਾਂ ਚੱਲਦੀਆਂ ਨੇ। ਅਪੀਲ ਵੀ ਅਕਾਲ ਏਡ ਨੂੰ ਪਾਈ ਸੀ, ਇੱਕ ਵਾਰ ਜ਼ਰੂਰ ਉੱਥੇ ਵਿਜ਼ਿਟ ਕਰੋ ਜੀ।
ਮਖੂ ਸਾਹਿਬ, ਮੈਂ ਇਹਨਾਂ ਵੀਰਾਂ ਨਾਲ ਹੁਣੇ ਗੱਲ ਕਰਨ ਡਿਆ ਸੀ, ਕਿਉਂਕਿ ਇਹ ਵੱਡੀਆਂ ਪੱਧਰ ਦੀਆਂ ਸੇਵਾਵਾਂ ਕਰਦੇ ਆ। ਕਿਸਾਨ ਜਥੇਬੰਦੀ ਨੂੰ ਕੌਣ ਨਹੀਂ ਜਾਣਦਾ?
ਬਿਲਕੁਲ।
ਇਹਨਾਂ ਨੇ ਤਾਂ ਸਰਕਾਰ ਦਾ ਮੂੰਹ ਮੋੜਤਾ ਸੀ ਜਦੋਂ ਦਿੱਲੀ 'ਚ ਮੋਰਚਾ ਲਾਇਆ ਸੀ ਨਾ।
ਬਿਲਕੁਲ ਬਿਲਕੁਲ।
ਤੇ ਸਾਡੇ ਮੋਦੀ ਸਾਹਿਬ ਕਹਿੰਦੇ ਸੀ ਕਿ ਮੇਰੇ ਕੋਲ ਗਲਤੀ ਹੋ ਗਈ ਆ ਤਿੰਨ ਕਾਲੇ ਕਾਨੂੰਨਾਂ ਵਾਲੀ। ਤੇ ਗੁਰੂ ਨਾਨਕ ਦੇਵ ਦਾ ਗੁਰਪੁਰਬ ਆਇਆ, ਜਿੱਥੇ ਕਿ ਅਸੀਂ ਖੁਸ਼ੀਆਂ ਮਨਾ ਰਹੇ ਸੀ ਨਾ ਉਸ ਦਿਨ, ਤੇ ਸਵੇਰ ਦੇ ਸਮੇਂ ਖੁਸ਼ੀ ਵੀ ਮਿਲੀ ਸੀ ਉਹ, ਤੇ ਖੁਸ਼ੀ ਦੇ ਦਬਾਅ ਕਿਹਨਾਂ ਦਾ ਸੀ? ਉਹ ਇਹਨਾਂ ਵੀਰਾਂ ਦਾ ਦਬਾਅ ਸੀ, ਹਨਾ, ਸਮੂਹਕ ਜਥੇਬੰਦੀਆਂ ਦਾ ਦਬਾਅ ਸੀ, ਉਹ ਸਾਡੇ ਮੀਡੀਆ ਭਾਈਚਾਰੇ ਦਾ ਦਬਾਅ ਸੀ, ਕਿਉਂਕਿ ਤੁਸੀਂ ਜਿਹੜੀਆਂ ਸੇਵਾਵਾਂ ਉੱਥੇ ਨਿਭਾਈਆਂ, ਜਿਹੜਾ ਮੀਡੀਆ ਨਿਭਾਈਆਂ, ਬੇਸ਼ੱਕ ਉਹਦੇ ਸਾਨੂੰ ਖਮਿਆਜੇ ਭੁਗਤਣੇ ਪਏ। ਅਕਾਲ ਚੈਨਲ ਅਜੇ ਵੀ ਬੰਦ ਆ, ਹਨਾ, ਇੰਡੀਆ ਦੇ ਵਿੱਚ ਬੰਦ ਆ, ਖਮਿਆਜੇ ਭੁਗਤਣੇ ਪੈਂਦੇ ਆ, ਕੋਈ ਨਹੀਂ, ਅਸੀਂ ਇਹ ਸਫ਼ਰ ਜਾਰੀ ਰੱਖਿਆ ਹੋਇਆ। ਤੇ ਮੈਂ ਇਹਨਾਂ ਵੀਰਾਂ ਦਾ ਸੁਨੇਹਾ ਪਹੁੰਚਾ ਦਿੱਤਾ ਜਿਹੜਾ ਤੁਸੀਂ ਮੈਨੂੰ ਸੁਨੇਹਾ ਦਿੱਤਾ ਸੀ। ਥੋੜ੍ਹੀ ਦੇਰ ਤੱਕ ਆਪਾਂ ਜੋ ਡਿਸੀਜਨ ਹੋਇਆ ਉਹ ਇਹਨਾਂ ਦੇ ਨਾਲ ਵੀ ਆਪਾਂ ਚੱਲਾਂਗੇ, ਕੋਸ਼ਿਸ਼ ਕਰਾਂਗੇ ਜਿੰਨਾ ਵੀ ਵੱਧ ਤੋਂ ਵੱਧ ਹੋ ਸਕਦਾ ਹੋਊਗਾ, ਕਿਉਂਕਿ ਜੇ ਟਰੈਕਟਰ ਦੀਆਂ ਸੇਵਾਵਾਂ ਇਹ ਦੇ ਰਹੇ ਆ ਤੇ ਜੇ ਡੀਜ਼ਲ ਦੀ ਸੇਵਾ ਆਪਾਂ ਦੇ ਦਈਏ ਤੇ ਫਿਰ ਤੇ ਇੱਕ ਤੇ ਇੱਕ 11 ਹੋ ਗਏ ਨਾ। ਟਰੈਕਟਰ ਚੱਲੀ ਜਾਣਗੇ ਮਾਹਲ ਸਾਹਿਬ ਦੇ ਤੇ ਮਖੂ ਸਾਹਿਬ ਵੀਰ ਕਹਿ ਦੇਣਗੇ ਇੰਨੇ ਕੁ ਟਰੈਕਟਰ ਲੈ ਕੇ ਆ ਗਏ ਆ ਤੇ ਆਪਾਂ ਤੇਲ ਪਾ ਦਈਏ ਤੇ ਮਖੂ ਸਾਹਿਬ ਚੜ੍ਹਦੀ ਕਲਾ ਹੋ ਜਾਊਗੀ। ਗੁਰੂ ਸਾਹਿਬ ਕਿਰਪਾ ਕਰਨ। ਸਾਡੀ ਟੀਮ ਕੋਲ ਤੁਹਾਡਾ ਜੀ ਸੁਨੇਹਾ ਚੱਲ ਗਿਆ ਵਾ, ਕਿਉਂਕਿ ਅਸੀਂ ਦੇਖਦੇ ਆ ਚਿਹਰੇ, ਸਹੀ ਸਲਾਹ ਨਾ ਕਰਦੇ। ਮਾਲ ਸਾਹਿਬ, ਮੈਂ ਹੁਣੇ ਤੁਹਾਨੂੰ ਦੱਸਿਆ ਸੀ, ਜੋ ਵੀ ਸੁਨੇਹਾ ਆ ਗਿਆ ਚੰਗਾ ਸੁਨੇਹਾ ਹੋਊਗਾ ਤੇ ਉਹ ਤੁਹਾਡੇ ਕੋਲ ਥੋੜ੍ਹੀ ਦੇਰ ਤੱਕ ਪਹੁੰਚਦਾ ਕਰ ਦਾਂਗੇ। ਸਾਡੀ ਟੀਮ ਵੀ ਸੁਣਦੀ ਹੋਊਗੀ। ਉਹ ਸੁਨੇਹਾ ਸ਼ਾਇਦ YouTube ਤੇ ਬਾਅਦ ਚ ਪਹੁੰਚਣਾ ਤੇ ਉਹ ਪਹਿਲਾਂ ਪ੍ਰਵਾਨ ਹੋ ਜਾਣਾ ਹੈ ਨਾ, ਉਹ ਤੋਂ ਪਹਿਲਾਂ ਪਹਿਲਾਂ ਸਾਡਾ ਪ੍ਰਵਾਨ ਹੋ ਜਾਊਗਾ ਜਦੋਂ ਤੱਕ Facebook YouTube ਤੇ ਪੇਜ ਤੇ ਚੱਲਣਾ ਪ੍ਰੋਗਰਾਮ। ਸੰਗਤ ਦਾ ਦਿਲ ਦੀਆਂ ਗਹਿਰਾਈਆਂ ਧੰਨਵਾਦ ਆ।
ਧੰਨਵਾਦ ਸੋ ਆ ਵੇਖੋ ਸੇਵਾ ਚੱਲ ਰਹੀ, ਤੁਸੀਂ ਵੇਖ ਸਕਦੇ ਹੋ।
ਆ ਜੀ। ਜਿਹੜੀ ਸੇਵਾ ਚੱਲ ਰਹੀ ਹੈ।
ਔਰ ਮੈਂ ਬੇਨਤੀ ਕਰਦਾ, ਬਹੁਤ ਘੱਟ ਜਥੇਬੰਦੀਆਂ ਜਿਹੜੀਆਂ ਗਰੀਬ ਕਿਸਾਨਾਂ ਦੀ ਬਾਂਹ ਫੜ ਰਹੀਆਂ। ਕੁਝ ਤੇ ਮੇਰੇ ਵਰਗੇ ਜਿਹੜੇ ਵੱਡੀਆਂ ਜਥੇਬੰਦੀਆਂ ਉਹ ਰੇਤਾ ਕੱਢਣ 'ਚ ਹੀ ਮਸਰੂਫ ਨੇ, ਕੁਝ ਰੇਤਾ ਕੱਢ ਰਹੀਆਂ ਜਥੇਬੰਦੀਆਂ, ਕੁਝ ਸਰਕਾਰ ਦੀ ਚੌਂਕੀ ਭਰ ਰਹੀਆਂ, ਕੁਝ ਘਰੇ ਬੈਠੇ ਆ, ਕੁਝ ਜਥੇਬੰਦੀਆਂ ਲੋਕਾਂ ਦੀਆਂ ਜ਼ਮੀਨਾਂ ਪੱਧਰ ਕਰ ਰਹੀਆਂ। ਉਹ ਜ਼ਮੀਨਾਂ ਪੱਧਰ ਕਰਨ ਵਾਲਿਆਂ ਦੇ ਵਿੱਚ ਸਰਦਾਰ ਕੁਲਵਿੰਦਰ ਸਿੰਘ ਜੀ ਮਾਹਲ ਨੇ। ਸੋ ਆਹ ਵੇਖੋ ਜੀ, ਤੇਲ ਦੀਆਂ ਸੇਵਾਵਾਂ ਚੱਲ ਰਹੀਆਂ। ਹਾਂ ਵੀਰੋ, ਖੁਸ਼ ਬਾਪੂ, ਮਿਲ ਗਿਆ ਤੇਲ?
ਆ ਮਿਲ ਜੂਗਾ ਜੀ ਤੁਹਾਡੇ ਸਿਰ ਤੇ ਮਹਾਰਾਜ।
ਬਾਪੂ, ਨਹੀਂ ਨਹੀਂ, ਗੁਰੂ ਦੇ, ਸਾਡਾ ਕੁਝ ਨਹੀਂਗਾ।
ਤੁਹਾਡੇ ਨਹੀਂ, ਗੁਰੂ ਅੱਜ ਤੁਹਾਡੇ 'ਚ ਹੀ ਵਸਿਆ ਤੇ ਮੈਨੂੰ ਤੇਲ ਤੁਸੀਂ ਦਿੱਤਾ।
ਹਾਂ, ਗੁਰੂ ਇਹਨਾਂ 'ਚ ਵਸਿਆ, ਸਾਰਿਆਂ 'ਚ ਵਸਿਆ।
ਹਾਂ ਹਾਂਜੀ,
ਇਹ ਵੇਖੋ ਜੀ, ਇਹ ਸੰਗਤ ਦੇ ਦਸਵੰਧ ਦਾ ਪੈਸਾ।
ਧੰਨਵਾਦ।
ਇਹ ਜਿਹੜੇ NRI ਵੀਰ ਆ, ਬਾਹਰ ਟਰੱਕ ਚਲਾਉਣੇ ਬਰਫ਼ ਦੇ ਵਿੱਚ ਬੜੇ ਔਖੇ ਨੇ।
ਠੀਕ ਆ ਜੀ।
ਉਹ ਵੇਖੋ ਜਿਹੜੇ ਵੀ ਜਿਹੜਾ ਦਸਵੰਧ ਕੱਢਣ ਦੇ ਆਪਣੇ ਬੱਚਿਆਂ ਦੇ ਮੂੰਹ ਚੋਂ ਕੱਢ ਕੇ ਆਪਾਂ ਨੂੰ ਦੇ ਰਿਹਾ ਨਾ।
ਹੋਰ ਕਿਤੇ ਡਿੱਗੇ ਪਏ ਲੱਭਦੇ ਆ ਜੀ ਘਰ ਦੇ ਮਹਾਰਾਜ ਉਹਨਾਂ ਦੀਆਂ ਚੜ੍ਹਦੀਆਂ ਕਲਾ ਰੱਖੇ।
ਸੋ ਉਹਨਾਂ ਦੀ ਅਰਦਾਸ ਕਰਿਆ ਜੇ ਬਾਪੂ ਜੀ। ਹਾਂਜੀ ਬਾਪੂ ਜੀ, ਇਹ ਸਾਰੇ ਵੀਰਾਂ ਦੀ ਚੜ੍ਹਦੀ ਕਲਾ ਦੀ ਅਰਦਾਸ ਕਰਨੀ ਹੈ।
ਅੱਗੇ ਹੀ ਕਰਨ ਦੇ ਮਹਾਰਾਜ ਦੇ ਨਾਲ ਵਾਧੂ ਦੇਵੇ।
ਵਾਹ ਜੀ ਵਾਹ, ਹੈ
ਆ।
ਵਾਧੂ ਕਿਸੇ ਕੋਲੇ ਇਹ ਨਹੀਂ ਕਿ ਮਾਇਆ ਕਿਸੇ ਕੋਲ ਵਾਧੂ ਹੈਗੀ ਆ, ਆਪਦੇ 10 ਚੋਂ 10, ਪੰਜਾਂ ਚੋਂ ਪੰਜਾਂ, ਪੰਜ ਕੱਢ ਕੇ ਦੇ ਰਹੇ ਆ।
ਹਾਂ, ਕਿਆ ਬਾਤ ਹੈ। ਇਹਨਾਂ ਦੀ ਅਰਦਾਸ ਕਰਿਆ ਜੇ ਵੀਰਾਂ ਦੀ ਚੜ੍ਹਦੀ ਕਲਾ ਦੀ।
ਹਾਂ ਲੈ।
ਹਾਂਜੀ, ਸੋ ਦਿਲ ਦੀਆਂ ਗਹਿਰਾਈਆਂ ਤੋਂ ਇਹ ਭਰ ਜਵਾਨੀ ਦੇ ਨੌਜਵਾਨ ਮੈਂ ਕਹਾਂਗਾ ਵੀ ਜਿਨ੍ਹਾਂ ਤੇ ਫਿਲਮਾਂ ਬਣਾਤੀਆਂ ਉੜਤਾ ਪੰਜਾਬ, ਇਹ ਵੇਖੋ ਅੱਜ ਪਾਣੀ ਦੇ ਵਿੱਚ ਵੀ ਡੁੱਬਦੇ ਪਾਣੀ ਜਿਹੜਾ ਉੱਥੇ ਵੀ ਕਿਸ਼ਤੀਆਂ ਲੈ ਕੇ ਰਾਸ਼ਨ ਲੈ ਕੇ ਇਹ ਪਹੁੰਚੇ, ਹਰ ਥਾਂ ਤੇ ਤੇਲ ਪਾਣੀ ਲੈ ਕੇ ਇਹ ਪਹੁੰਚੇ। ਇਹ ਨਸ਼ੇੜੀ ਨਹੀਂ ਗੇ, ਇਹ ਗੁਰੂ ਕੇ ਸਿੱਖ ਨੇ। ਇਹਨਾਂ ਤੇ ਫਿਲਮਾਂ ਬਣਾਤੀਆਂ, ਕਹਿਤਾ ਪੰਜਾਬ ਸਾਰਾ ਨਸ਼ੇੜੀ ਹੋ ਗਿਆ। ਜੇ ਸਾਰਾ ਨਸ਼ੇੜੀ ਹੋ ਗਿਆ ਤੇ ਆਹ ਕੌਣ ਨੇ? ਸੋ ਇਹ ਸਮਾਜ ਸੇਵੀ ਨੇ। ਦਿਲ ਦੀਆਂ ਗਹਿਰਾਈਆਂ ਤੋਂ ਵੀਰਾਂ ਦਾ ਧੰਨਵਾਦ। ਅਗਲੇ ਪਾਸੇ ਵੇਖੋ ਝੰਡੇ ਦੇ ਆ ਖੰਡੇ, ਝੰਡਾ ਦੇ ਖੰਡਾ ਵੇਖੋ, ਉਹ ਵੇਖੋ ਨਿਸ਼ਾਨ ਸਾਹਿਬ ਦੀ ਅਗਵਾਈ ਦੇ ਵਿੱਚ ਵੀਰ ਚੱਲੇ ਨੇ, ਖਾਲਸਾਈ ਨਿਸ਼ਾਨ ਦੀ ਅਗਵਾਈ 'ਚ। ਇਹ ਖਾਲਸਾਈ ਨਿਸ਼ਾਨ ਜਿੱਦੀ ਦੇ ਝੂਲਦੇ ਨੇ। ਵੇਖੋ ਸਰਕਾਰਾਂ ਕਿਤੇ ਨਾ ਕਿਤੇ ਫੇਲ ਹੋਈਆਂ, ਪਰ ਇਹ ਜਿਹੜੀ ਸੱਚੀ ਸਰਕਾਰ ਦੇ ਜਿਹੜੇ ਸਿਪਾਹੀ ਸੀ ਅਕਾਲ ਪੁਰਖ ਗੁਰੂ ਸਾਹਿਬ ਦੇ, ਉਹ ਪਹੁੰਚੇ ਨੇ। ਸਭ ਦਾ ਇੱਥੋਂ ਦਿਲ ਦੀਆਂ ਗਹਿਰਾਈਆਂ ਤੋਂ, ਸੋ ਸਭ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।